ਕੀ ਬਣ ਡਿਆ ਹਰਦੀਪ?
ਕੁਛ ਨਹੀਂ, ਬਸ ਬਣਨਾ ਕੀ ਆ। ਵਿਹਲੇ, ਦੱਸੋ।
ਦੱਸਣਾ ਮੈਂ ਕੋਈ ਗੱਲ ਕਰਨੀ ਸੀ ਤੇਰੇ ਨਾਲ ਯਾਰ।
ਕਰੋ।
ਗੱਲ ਇਦਾਂ ਹੈ ਕਿ ਮੰਮੀ ਆਈ ਮੇਰੇ ਕੋਲ ਅੰਦਰ, ਤੇ ਮੰਮੀ ਮੈਨੂੰ ਕਹਿਣ ਡਈ ਆ ਵੀ ਗੁਆਂਢੀਆਂ ਨਾਲ ਸਾਰੀ ਗੱਲਬਾਤ ਕਰਦੀ ਹੈ ਘਰ ਦੀ, ਹਰ ਇੱਕ ਚੀਜ਼ ਜਿਹੜੀ ਹੈ, ਜੋ ਵੀ ਹੈ ਸਭ ਕੁਝ ਦੱਸਣ ਡਈ ਮਾਤਾ ਨੇ ਮੇਰੇ ਨਾਲ ਇਹ ਗੱਲ ਕੀਤੀ ਆ।
ਕੀ ਗੱਲਾਂ ਕਰਤੀਆਂ ਮੈਂ ਗੁਆਂਢੀਆਂ ਨਾਲ?
ਕਿ ਭੈਣ ਆਈ ਇਹਨਾਂ ਦੀ ਫਲਾਣਾ ਢਿਮਕਾ, ਜੇ ਤੂੰ ਜੋ ਵੀ ਆ ਘਰ ਦੀ ਹਰ ਇੱਕ ਗੱਲ ਦੱਸੀ ਆ।
ਯਾਰ ਮੇਰੀ ਸੁਣੋ ਗੱਲ, ਜਦੋਂ ਕੋਈ ਭੈਣ ਭਰਾ ਲਾਗੋਂ ਦੀ ਲੰਘਣ ਡਿਆ ਹੋਵੇ, ਕੋਈ ਕਵਾ ਲੇ ਤੇ ਕੀ ਗੱਲ ਉਹਦੇ ਨਾਲ ਕੂਣਾ ਨਹੀਂ ਹੁੰਦਾ?
ਕਵਾਓ ਜੀ ਸਦਕੇ ਕਵਾਓ, ਸੱਤ ਸੱਤ ਕਰੋ, ਪਰ ਇਹ ਥੋੜੀ ਵੀ ਤੁਸੀਂ ਹੁਣ ਘਰ ਦੀ ਗੱਲ ਦੱਸੋ ਤੁਸੀਂ ਸਾਰੇ ਆ ਉਹਨਾਂ ਨੂੰ।
ਯਾਰ ਮੈਂ ਤੇ ਕਿਸੇ ਨਾਲ ਕੋਈ ਗੱਲ ਨਹੀਂ ਜੇ ਕੀਤੀ। ਮੈਨੂੰ ਨਹੀਂ ਪਤਾ ਤੁਹਾਨੂੰ ਕੀ ਮੰਮੀ ਨੇ ਦੱਸਿਆ, ਕੀ ਨਹੀਂ ਦੱਸਿਆ, ਮੰਮੀ ਨੂੰ ਕੀ ਸ਼ੱਕ ਪਿਆ। ਵਿਹਾਰੀ ਮੈਂ ਉੱਥੇ ਭਿੰਡੀਆਂ ਤੋੜਨ ਡਈ ਹਾਂ, ਤਾਈ ਨੇ ਆਵਾਜ਼ ਮਾਰ ਲਈ, ਉਹਨਾਂ ਨਾਰਮਲ ਪੁੱਛ ਲਿਆ ਵੀ ਕੀ ਕਰਨ ਡਏ ਸਾਰੇ ਜਾਣੇ, ਤੇ ਦੀਦੀ ਆਈ ਕੱਲ, ਉਹਨਾਂ ਪੁੱਛ ਲਿਆ, ਮੈਂ ਦੱਸਤਾ ਵੀ ਆਹ ਗੱਲ ਆ। ਮੈਂ ਤੇ ਇਹ ਚ ਕੋਈ ਚੁਗਲੀ ਨਹੀਂ ਕੀਤੀ, ਮੈਂ ਕਿਸੇ ਦੇ ਘਰ ਨਹੀਂ ਗਈ, ਠੀਕ ਹੈ? ਇੰਨੇ ਸਾਲ ਹੋ ਗਏ ਮੈਨੂੰ, ਅੱਜ ਤੱਕ ਵੇਖਿਆ ਗੁਆਂਢੀਆਂ ਦਾ? ਜਿਹੜਾ ਭੈਣ ਭਰਾ ਰਾਹ ਗਲੀ ਮਿਲ ਪਏ, ਕੀ ਗੱਲ ਉਹਨੂੰ ਕਵਾਉਣਾ ਨਹੀਂ ਆ? ਸੱਤ ਕੁ ਸੱਤ ਨਾ ਕਰੀਏ ਤੇ ਫਿਰ ਤੁਸੀਂ ਕਹਿਣਾ ਵੀ
ਹਰਦੀਪ ਹੌਲੀ ਬੋਲ।
ਸੁਣਦਾ ਵਾ ਹੁਣ? ਫੇਰ ਆਖਣਾ ਮਾਂ ਚ ਕਸੂਰ ਆ।
ਯਾਰ ਹੋਰ ਜਦੋਂ ਮੈਂ ਕੋਈ ਗਲਤ ਗੱਲ ਕੀਤੀ ਨਹੀਂ ਆ, ਮੈਂ ਬਰਦਾਸ਼ਤ ਕਿਉਂ ਕਰਾਂ?
ਵੇਖਿਆ ਈ?
ਮੈਂ ਕਿਹਾ ਆ ਮੈਂ ਕੋਈ ਗਲਤ ਗੱਲ ਨਹੀਂ ਕੀਤੀ, ਸੱਤ ਕੁ ਸੱਤ ਕੀਤੀ ਆ।
ਮੰਮੀ ਆਂਦੀ ਆ ਵੀ ਇਹਨੇ ਕੱਲੀ ਕੱਲੀ ਘਰ ਦੀ ਗੱਲ ਦੱਸੀ ਆ।
ਤੁਸੀਂ ਤਾਈ ਨੂੰ ਬੁਲਾ ਲਓ, ਮੂੰਹ ਤੇ ਪੁੱਛ ਲਓ, ਜੇ ਤਾਈ ਕਹਿ ਦੇਣਗੇ ਵੀ ਮੈਂ ਕੋਈ ਗੱਲ ਕੀਤੀ ਫਿਰ ਮੈਂ
ਉਹਨੇ
ਐਦਾਂ ਜ਼ਬਾਨ
ਮੰਨਾਂਗੀ।
ਮੰਨਣਾ ਹੈ?
ਚਲਾਉਂਦੀ ਆ। ਨਹੀਂ, ਐਦਾਂ ਜ਼ਬਾਨ ਚਲਾਉਂਦੀ, ਨਾਲੇ ਮੈਂ
ਯਾਰ ਕੋਈ
ਜਦੋਂ
ਸਰੀਕੜੀ ਨੂੰ ਸੱਦਾਂ।
ਕੋਈ ਮੰਨਦਾ ਹੁੰਦਾ ਵਾ?
ਮੈਂ ਕੀਤੀ ਨਹੀਂ ਆ ਤੇ ਕਿਹੜੇ ਹਿਸਾਬ ਨਾਲ ਮੰਨ ਜਾਣਗੇ?
ਆਹੋ।
ਯਾਰ ਮੈਂ ਗੱਲ ਹੀ ਨਹੀਂ ਕੋਈ ਗੱਲ ਕਹੀ।
ਤੇ ਤੂੰ ਹੌਲੀ ਬੋਲ, ਤੂੰ ਐਵੇਂ ਬਕਵਾਸ ਕਰੀ ਜਾਨੀ ਹੈ।
ਬਕਵਾਸ ਵਾਲੀ ਨਹੀਂ ਗੱਲ ਕੋਈ ਵੀ। ਮੈਂ ਜਦੋਂ ਉਧਰ ਗੱਲ ਨਹੀਂ ਕੋਈ ਕੀਤੀ, ਮੈਂ ਨਾਰਮਲ ਵਿਹਾਰੀ ਗੱਲਾਂ ਕੀਤੀਆਂ, ਮੈਂ ਨਹੀਂ ਕੀਤੀ ਕੋਈ ਗੱਲ।
ਹਰਦੀਪ ਹੌਲੀ ਬੋਲ ਆ, ਹੌਲੀ ਬੋਲ ਆ, ਤੇਰੀ ਆਵਾਜ਼ ਬੜੀ ਉੱਚੀ ਜਾਣ ਡਈ ਤੇ ਉਧਰ ਆਵਾਜ਼ ਜਾਂਦੀ ਨਹੀਂ, ਹੌਲੀ ਬੋਲ ਆ, ਤੈਨੂੰ ਮੈਂ ਦੱਸਾਂ।
ਤੁਸੀਂ ਕਿਉਂ ਘਰ ਕਲੇਸ਼ ਪਵਾਇਆ? ਮੰਮੀ ਸਿੱਧਾ ਮੈਨੂੰ ਪੁੱਛਿਆ ਸੀ, ਮੈਂ ਦੱਸਤਾ ਸੀ, ਮੈਂ ਮੰਮੀ ਮੈਂ ਵਿਹਾਰੀ ਗੱਲ ਕੀਤੀ, ਹਾਲ ਚਾਲ ਪੁੱਛਿਆ। ਜਦੋਂ ਭੈਣ ਭਰਾ ਨੇ ਆ ਆਵਾਜ਼ ਮਾਰ ਲਈ ਆ।
ਨਹੀਂ ਕੋਈ ਗੱਲ ਕਰਨੀ।
ਮੈਂ ਨਹੀਂ ਕੀਤੀ ਗੱਲ ਯਾਰ, ਤੁਸੀਂ ਮੇਰੀ ਗੱਲ ਨਹੀਂ ਮੰਨਦੇ।
ਮੈਂ ਸਾਰੀਆਂ ਸੁਣੀਆਂ ਇਹਨਾਂ ਦੀਆਂ ਕੋਲ ਖਲੋ ਕੇ। ਮੈਂ ਫੇਰ ਸ਼ਰਮ ਦੀ ਮਾਰੀ ਘਰ ਨੂੰ ਆ ਗਈ ਵੀ ਸਰੀਕੜੀ ਦੇ ਸਾਹਮਣੇ ਇਹਨੂੰ ਮੈਂ ਮਾੜੀ ਕਿੱਦਾਂ ਕਵਾਂ। ਵੱਡੀ ਅਜੇ ਤੱਕ ਘਰੋਂ ਬਾਹਰ ਨਹੀਂ ਗਈ, ਜੇ ਇਹਨੂੰ ਮੈਂ ਕੱਲ ਭਿੰਡੀਆਂ ਲੈਣ ਘੱਲਤਾ, ਸਾਰੀ ਸਟੋਰੀ ਉਹਨੂੰ ਦੱਸ ਕੇ ਆਈ ਹੈ ਘਰ ਦੀ।
ਮੰਮੀ ਜੀ ਮੈਂ ਬਾਰ-ਬਾਰ ਕਹੀ ਜਾਂਦੀ ਮੈਂ ਕੋਈ ਗੱਲ ਨਹੀਂ ਕਰਕੇ।
ਕੁੜੀ ਆਈ ਹੈ, ਕੁੜੀ ਆਈ,
ਚੱਲ ਜੇ ਵੱਡੀ ਚੰਗੀ ਆ ਤੇ ਫਿਰ ਵੱਡੀ ਚੰਗੀ ਆ, ਮੈਂ ਨਾ ਚੰਗੀ ਨਾ ਮੈਂ ਭੰਨਾ।
ਬਕਵਾਸ ਵੇ ਕਰਦੀ, ਮੈਂ ਲੱਤਾਂ ਤੋੜੂੰਗਾ ਤੇਰੀਆਂ ਵੇਖੀ ਮੈਂ ਤੈਨੂੰ।
ਵੇਖਿਆ ਏਦਾਂ ਕਰਦੀਆਂ ਏ, ਏਦਾਂ ਕਰਦੀ ਏ।
ਲੱਗੀ ਜਾਓ ਫਿਰ ਮਾਂ ਦੇ ਮਗਰ ਜਿੰਨਾ ਲੱਗਣਾ।
ਕੀ ਮਾਰ ਮਗਰ ਲੱਗਾ ਹਾਂ ਮੈਂ ਕੋਲ।
ਜੇ ਤੈਨੂੰ ਮੈਂ ਕਹਿ ਹੀ ਦਿੱਤਾ, ਇੰਨੇ ਨੀ ਗਰਮ ਹੋ ਕੇ ਸਮਝਾਈਦਾ। ਉਹ ਹੁਣ ਗੱਲਾਂ ਨਹੀਂ ਗੁੱਸਾ ਜਾਂਦੀ, ਤੈਨੂੰ ਪਤਾ ਤਾਂ ਹੈਗਾ, ਮੇਰੀਆਂ ਜਰ ਲੈਂਦੀ, ਤੇਰੀਆਂ ਨੀ ਉਹਨੇ ਜਰਨਾ।
ਨਹੀਂ ਜਾਣੀਆਂ ਨਹੀਂ, ਪਰ ਗਲਤ ਗੱਲ ਆ ਨਾ।
ਹੱਥ ਨੀ ਚੁੱਕੀਦਾ ਹੁੰਦਾ ਨਾਲੇ, ਹੱਥ ਨੀ ਚੁੱਕੀਦਾ ਹੁੰਦਾ।
ਤੇ ਸੁਧਰਨਾ ਕਿੱਦਾਂ ਅਗਲੇ ਨੇ?
ਤੇ ਆਹ ਜਨਾਨੀ ਤੇ ਚੁੱਕ ਲਿਆ ਤੇ ਤਿਆ ਕੰਧ ਤੇ ਚੁੱਕ ਲਿਆ, ਫੇਰ ਦੱਸੂਗੀ ਤੇ ਆਪਣੇ ਉਹਦੇ ਅਗਲੇ ਪਿਛਲੇ ਆਉਣਗੇ ਤੇ ਫਿਰ ਕੀ ਫਾਇਦਾ?
ਨਹੀਂ ਆਉਣਾ ਕਿਸੇ ਨੇ ਕੀ ਆ, ਚੱਲ ਪਰ ਏਦਾਂ ਚੰਗਾ
ਆਹੋ, ਓਦਾਂ ਇਹਨੂੰ ਸਮਝਾਇਆ ਕਰ ਵੀ ਘਰ ਦੀਆਂ ਗੱਲਾਂ ਬਾਹਰ ਨੀ ਕਰੀਦੀਆਂ ਹੁੰਦੀਆਂ। ਉਹਦੀਆਂ ਨਹੁੰਆਂ ਕਿੰਨੀਆਂ ਕੁ ਗੱਲਾਂ ਮੈਨੂੰ ਦੱਸਦੀਆਂ ਆਣ ਕੇ।
ਜਦੋਂ ਬੰਦੇ ਨੂੰ ਗੁੱਸਾ ਚੜਿਆ ਹੋਵੇ ਨਾ, ਉਦੋਂ ਨਹੀਂ ਪਤਾ ਲੱਗਦਾ ਕੀ ਬਣ ਡਿਆ ਵਾ।
ਉਦੋਂ ਤੇ ਮੈਂ ਮੰਨਦੀ ਆ, ਤੇ ਪਰ ਬੁਰੇ ਲੱਗੀਦਾ ਵਾ ਕਿਸੇ ਨੇ ਫੇਰ। ਉਹ ਤੇ ਕੰਧਾਂ ਨਾਲ ਲੱਗੀ ਰਹਿੰਦੀ ਅਗਲੀ, ਉਹਨੇ ਹਨਾ ਵੇਖਿਆ ਹੁਣ ਚੱਲਣ ਡਿਆ ਕੁੱਟ ਕਟਾਈਆ ਘਰ ਨਹੁੰਆਂ ਦਾ ਚੰਗਾ ਹੁਣ ਕੁੱਟਿਆ ਹੋਣਾ ਵਾ।
ਹੁਣ ਜਿੰਨਾ ਇਹਨੇ ਰੌਲਾ ਪਾਇਆ ਵਾ ਤੇ ਅਗਲੀ ਨੇ ਕੰਨ ਲਾ ਕੇ ਸੁਣੇ ਹੋਣੇ, ਪੱਕੀ ਗੱਲ।
ਆਹੋ, ਖੱਪ ਵੇਖ ਲੈ ਇਹਦੀ, ਫੇਰ ਤੂੰ ਵੀ ਆਂਦਾ ਹੋਣਾ ਵੀ ਮੇਰੀ ਮਾਂ 'ਚ ਕਸੂਰ ਵਾ, ਤੂੰ ਏਦਾਂ ਕਹਿਣਾ।
ਅਗਲੇ ਨੂੰ ਪਤਾ ਨਾ ਲੱਗਾ ਹੋਊਗਾ। ਹਾਂ ਤੇ ਕੰਧ ਸਾਂਝੀ ਤੇ ਕੰਧ ਆ, ਅਗਲੇ ਨੂੰ ਪਤਾ ਨਾ।
ਨਹੀਂ।
ਆਹੋ ਕੇ।
ਆਹੋ, ਤੇ ਅਗਲੀ ਨੂੰ ਪਤਾ ਲੱਗਾ ਹੀ ਹੋਊਗਾ ਵੀ ਕੀ ਇਹ ਅੰਦਰ ਉਧਰ ਕੀ ਘੁਸਰ ਮੁਸਰ ਹੋਣ ਡਈ, ਕਾਹਦਾ ਰੌਲਾ ਪੈਣ ਡਿਆ।
ਲੱਗਾ ਹੀ ਹੋਊ ਕੀ ਕੁਸਰ ਮੁਸਰ ਹੁੰਦੀ। ਇਹਨਾਂ ਦਾ ਕੰਮ ਹੀ ਇਹ ਰਹਿੰਦਾ, ਕਦੀ ਨਿੱਕੇ ਦੀ ਲੜਾਈ ਤੇ ਕਦੀ ਵੱਡੇ ਨਹੁੰਆਂ ਦੀ ਲੜਾਈ। ਹੈਂ, ਮੈਂ ਤਾਂ ਹੀ ਆਨੀ ਵੀ ਇਹਨੂੰ ਓਦਾਂ ਪਿਆਰ ਨਾਲ ਸਮਝਾਇਆ ਕਰ, ਹੈਂ, ਓਦਾਂ ਨਾ ਇਹਨੂੰ ਹੱਥ ਨਾ ਚੁੱਕੀ। ਚੱਲ ਏਦਾਂ ਕਰ, ਤੂੰ ਕਰ ਲੈ ਜੋ ਕਰਨ ਵਾਲਾ ਤੇ ਮੈਂ ਰੋਟੀ ਖਾ ਲਾਂ, ਫੜਾ ਕੇ ਫੇਰ ਨੀ ਗਈ।
ਨੂੰ ਫੜਾ ਕੇ ਕਿਉਂ ਨਹੀਂ ਗਈ ਤੂੰ ਮਾਤਾ? ਬਹਿ ਇੱਥੇ।
ਆ ਤਾਂ ਹੀ ਤੇ ਵੇਖ ਹੀ ਲਿਆ ਨਾ।
ਉਹ ਤੂੰ ਬਹਿ, ਫੜਾਊਗੀ ਰੋਟੀ।
ਨਹੀਂ, ਮੈਂ ਖਾ ਲੈਣੀ ਫੜ ਕੇ, ਮੈਂ ਕਿਹੜਾ ਏਡੀ ਰਹਿ ਗਈ ਆ ਗੋਡਿਆਂ ਤੋਂ।
ਤੂੰ ਬਹਿ ਵੇਖੀ, ਤੂੰ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆਹ ਰਹਿ ਨਹੀਂ ਗਈ, ਮੈਂ ਹੁਣੇ ਵੇਖੀ ਤੈਨੂੰ ਕਹਿੰਦਾ ਵੀ ਫੜਾਉਂਦੀ ਕਿ ਨਹੀਂ ਫੜਾਉਂਦੀ ਰੋਟੀ।
ਮੈਂ ਤੇ ਆਖਦੀ ਨੀ ਗੀ ਕੁਛ ਵੀ ਚੱਲ ਫੜਾ ਹੀ ਦਿੰਦੀਆਂ ਵਾ।
ਮੈਂ ਨਾ ਫੜਾਊਗੀ।
ਤਾਂ ਹੀ ਤੇ ਕਿਹਾ ਮੈਂ ਆਪੇ ਫੜ ਲੂੰਗੀ ਤੇ ਮੇਰੇ ਕਿਹੜਾ ਹੱਥ ਨੀ ਕੰਮ ਕਰਦੇ।
ਹਰਦੀਪ।
ਸੌ ਗੱਲਾਂ ਕਰਦੀਆਂ, ਰੋਟੀ ਫੜਾਉਣ ਲੱਗੀਆਂ, ਜ਼ਬਾਨ ਵਧਾਈ ਸਭ ਕਾਹੇ ਦੇ ਥਾਂ।
ਲਿਆਓ ਮੰਮੀ, ਮੈਂ ਦਵਾਂ।
ਨਹੀਂ, ਖਾ ਲੂੰਗੀ ਮੈਂ, ਜਾ, ਬੜੀਆਂ ਪੱਕੀਆਂ ਖਾ ਲਈਆਂ ਤੁਹਾਡੇ ਹੱਥਾਂ ਦੀਆਂ, ਜਾਓ ਜਾ ਚਾ ਮੈਨੂੰ ਖਾਣ ਦੀ। ਚੱਲ ਚੱਲ ਚੱਲ, ਖਾ ਲੂੰਗੀ ਮੈਂ, ਜਾ ਆ ਜਾ ਜਾ ਮੈਨੂੰ।
ਚੱਲ ਠੀਕ ਹੈ, ਮਰਜ਼ੀ ਫਿਰ ਤੁਹਾਡੀ।
ਕਿੱਡੇ ਸਹਾਨਾਂ ਨਾਲ ਰੋਟੀਆਂ ਫੜਾਉਂਦੀ, ਮੈਂ ਤੈਨੂੰ ਰੋਟੀ ਫੜਾਵਾਂ। ਜ਼ਬਾਨ ਹੀ ਵਧਾਈ ਸਭ ਕਾਹੇ ਦੇ ਥਾਂ। ਇਹਦਾ ਇਰਾਦਾ ਖਰੇ ਮਾਤਾ ਨੂੰ ਮੈਂ ਨਾ ਫੜਾਊਂ ਤੇ ਮਾਤਾ ਨੂੰ ਰੋਟੀ ਨਹੀਂ ਖਾਣੀ ਆਉਣੀ ਕਿਤੇ। ਮਾਤਾ ਦੇ ਕਿਤੇ ਹੱਥ ਨਹੀਂ ਕੰਮ ਕਰਦੇ ਵੀ ਮਾਤਾ ਦੇ ਹੱਥ ਨਹੀਂ ਕੰਮ।
ਰੋਣਾ ਨੀ, ਰੋਣਾ ਨੀ। ਆਵੇ ਘਰ ਆ ਗਏ ਬਸ ਹੁਣ, ਆਵੇ ਚਲੋ ਚੁੱਪ ਕਰੋ। ਆਵੇ ਘਰ ਆ ਗਏ, ਚਲੋ ਚਲੋ ਆ ਜਾ। ਚਲੋ ਚਲੋ, ਸਕੂਲੋਂ ਲੈ ਕੇ ਆਏ ਤਾਂ ਵੀ ਰੋਣ ਡਿਆ ਵਾਂ। ਚਲ ਜਾ ਫਿਰ ਚੱਲ।
ਚਲੋ ਮਾਤਾ ਨੂੰ ਬੜਾ ਰੌਲਾ, ਟਾਈਮ ਬੜਾ ਲੱਗ ਗਿਆ ਜੀ।
ਆਹੋ, ਕਵੇਲਾ ਬੜਾ ਹੋ ਗਿਆ।
ਇੱਧਰ ਆਓ, ਇੱਥੇ ਬਹਿ ਤੂੰ, ਇੱਧਰ ਆ।
ਕੀ ਹੋ ਗਿਆ ਮਾਤਾ?
ਮੈਂ ਮਾਤਾ ਤੇ ਗਰਮੀ ਬੜੀ ਅੱਜ।
ਜੀ ਸਲਾਹ ਨਾਲ ਮੀਟਿੰਗ ਤੇ ਗਏ ਹੋ?
ਤੇ ਮੰਮੀ ਹੁਣ ਤੁਸੀਂ ਗੁਰਦੁਆਰੇ ਨਹੀਂ ਆਏ ਤੇ ਹੁਣ ਉਡੀਕ ਹਾਰ ਕੇ ਗਏ ਆਂ
ਤੇ ਮੈਂ ਗੁਰਦੁਆਰੇ ਉੱਥੇ ਪੱਕੀ ਰਹਿ ਜਾਣਾ ਵੀ ਮੈਂ ਉੱਥੋਂ ਵਾਪਸ ਨਹੀਂ ਆਉਣਾ?
ਉਹ ਮੈਸੇਜ ਕਰੀ ਜਾਣ ਡੇ ਸਕੂਲ ਵਾਲੇ।
ਤੇ ਤੁਸੀਂ ਰਾਤ ਮੈਸੇਜ ਆਇਆ, ਤੂੰ ਮੈਨੂੰ ਸਵੇਰੇ ਕਿਉਂ ਨਾ ਦੱਸਿਆ?
ਸਵੇਰੇ ਤੁਸੀਂ ਸੁੱਤਿਆਂ ਹੀ ਚਲ ਗਏ ਤੁਸੀਂ ਗੁਰਦੁਆਰੇ।
ਉਹ ਛੇਤੀ ਛੇਤੀ ਫਿਰ ਚੱਲ ਗਏ।
ਮੈਂ ਤਾਂ ਸੁੱਤੀ ਹਾਂ ਜਦੋਂ ਤੁਸੀਂ ਚਲ ਗਏ ਗੁਰਦੁਆਰੇ।
ਤੈਨੂੰ ਇਹ ਮੁਖਤਿਆਰੀਆਂ ਕਦੋਂ ਦੀਆਂ ਮਿਲੀਆਂ ਮੀਟਿੰਗਾਂ ਤੇ ਜਾਣ ਦੀਆਂ? ਹੈਂ, ਕਿੰਨੇ ਦਿੱਤੀ ਤੈਨੂੰ ਮੁਖਤਿਆਰੀ ਹੈ?
ਹੁਣ ਇਹ ਫਿਰ ਆਂਦੇ ਮੰਮੀ ਦੇ ਗੁਰਦੁਆਰੇ ਆਉਣ ਨਹੀਂ ਡਈ ਚੱਲ।
ਉਹ ਮੈਂ ਬਾਅਦ ਚ ਕਰਦੀ ਗੱਲ, ਤੂੰ ਪਹਿਲਾਂ ਜਵਾਬ ਦੇ। ਤੈਨੂੰ ਕਿੰਨੇ ਮੁਖਤਿਆਰੀ ਏਡੀ ਵੱਡੀ ਦਿੱਤੀ ਵੀ ਤੂੰ ਸਕੂਲ ਜਾਣਾ ਬੱਚਿਆਂ ਦੇ?
ਤੇ ਫਿਰ ਮੈਂ ਜੰਮਣ ਹੀ ਵਾਲੀ ਹਾਂ ਬਸ ਬੱਚੇ।
ਤੂੰ ਰਾਤ ਮੈਸੇਜ ਆਇਆ ਤੇਰਾ, ਕਮ ਸੋ ਕਮ ਮੇਰੇ ਨਾਲ ਗੱਲ ਕਰਨ ਦਾ ਫਰਜ਼ ਹੈਗਾ ਹੈ ਨਾ ਵੀ ਮੰਮੀ ਜੀ ਸਕੂਲੋਂ ਮੈਸੇਜ ਆਇਆ, ਮੈਂ ਸਕੂਲ ਜਾਣਾ ਮੀਟਿੰਗ ਤੇ। ਮੈਂ ਤੈਨੂੰ ਗਾੜੀ ਦੱਸਦੀ ਤੂੰ ਜਾਣਾ ਕਿ ਨਹੀਂ ਜਾਣਾ।
ਤੇ ਜਦੋਂ ਹਜੇ ਮੈਂ ਉੱਠੀ ਵੀ ਨਹੀਂ ਤੇ ਤੁਸੀਂ ਗੁਰਦੁਆਰੇ ਚਲ ਗਏ।
ਤੇ ਮੈਂ ਗੁਰਦੁਆਰੇ ਇਹ ਮੇਰੇ ਮਗਰ ਇਹਨੂੰ ਘਲਾਉਣੀ ਹਾਂ ਵੀ ਮੰਮੀ ਕੋਲੋਂ ਪਤਾ ਲੈ ਕੇ ਆਓ ਵੀ ਮੈਂ ਤੁਸੀਂ ਸਕੂਲ ਜਾਓਗੇ ਕਿ ਮੈਂ ਜਾਵਾਂ। ਓਦਾਂ ਤੇ ਜ਼ਬਾਨ ਬੜੀ ਚੱਲਦੀ ਤੁਹਾਡੀ।
ਉਹ ਮਾਤਾ ਮੁੜ ਕੇ ਲੇਟ ਹੋ ਜਾਈਦਾ ਵਾ।
ਅੱਛਾ, ਤੈਨੂੰ ਮੱਤ ਆ ਗਈ ਹੁਣ ਉਹਦੀ ਬੋਲੀ ਡਹਿ ਪਿਆ ਬੋਲਣ।
ਨਹੀਂ, ਫੋਨ ਆ ਗਿਆ ਵੀ ਜਲਦੀ ਆਓ, ਟਾਈਮ ਨਾਲ ਫਿਰ ਜਾਣਾ ਪੈਂਦਾ।
ਫੇਰ ਬੜੇ ਟਾਈਮ ਨਾਲ ਆ ਗਏ, ਇੰਨਾ ਟਾਈਮ ਕਿੱਥੇ ਲਾਇਆ?
ਸਕੂਲੋਂ ਹੀ ਆਏ ਆ।
ਵਾਰੀ ਸਿਰ ਹੀ ਹੁਣ ਆਉਣੀ ਵਾਰੀ ਫਿਰ।
ਤੇ ਤੈਨੂੰ ਮੈਡਮਾਂ ਦੀਆਂ ਫਿਰ ਲਾਗੇ ਬਹਿ ਜਾ।
ਹਾਏ ਮੰਮੀ, ਸਾਈਨ ਕਰਾਉਂਦੇ ਕਈ ਕੋ ਪੁੱਛਦੇ, ਏਦਾਂ ਬੱਚਾ ਥੋੜਾ ਮਿਲਣ ਦਿੰਦੇ ਉਸੇ ਵੇਲੇ ਬੱਚੇ ਨੂੰ।
ਅੱਛਾ, ਤੇਰਾ ਦੜ ਮੈਂ ਘਰ ਲੈ ਕੇ ਜਾਨੀ ਤੇ ਨਾਲੇ ਉਹਦੇ ਪੱਜ ਨਾਲ ਬਹਿ ਜੂ ਅੰਦਰ ਵੜ ਕੇ।
ਉਹ ਰਜੇੜ ਕਰਨ ਡਿਆ ਪਿਆ ਵੀ ਤੁਹਾਡੇ ਨਾਲ ਹੀ ਜਾਣਾ। ਆ ਵੇਖ ਲਓ, ਰੋਣ ਡਿਆ ਸੀ ਤੁਹਾਡੇ।
ਅੱਜ ਚਲ ਗਈ ਆ ਮੀਟਿੰਗ ਤੇ, ਜੇ ਅੱਗੇ ਤੋਂ ਮੇਰੇ ਪੁੱਛੇ ਤੋਂ ਬਿਨਾਂ ਗਈਓ ਫੇਰ ਵੇਖੀ।
ਹਜੇ ਮੈਂ ਰੋਂਦਾ ਲੈ ਕੇ ਆਈ ਆ, ਉਹ ਖਾਣ ਨੂੰ ਮੰਗਦਾ ਹੈ।
ਅੱਛਾ, ਜੇ ਇਹ ਜ਼ਿੰਮੇਵਾਰੀਆਂ ਲੈਣੀਆਂ ਨਾ ਤੁਸੀਂ ਮੀਟਿੰਗ ਦੀਆਂ, ਸਾਰੀਆਂ ਤੁਹਾਨੂੰ ਦਊਂ। ਸਮਝ ਆ ਗਈ ਨਾ ਮੇਰੀ ਗੱਲ ਦੀ?
ਚਲੋ ਠੀਕ ਆ, ਮੁੰਡਾ ਰੋਂਦਾ ਲੈ ਕੇ ਆਈ ਆ।
ਮੁੰਡਾ ਰੋਂਦਾ ਲੈ ਕੇ ਆਈ ਆ, ਮਹਾਂ ਜੇ ਚਤਰਾਣੀ ਲੱਗੀ ਬਣਨ।
ਮਾਤਾ, ਇੰਨੀ ਗਰਮ ਕਾਤੋਂ ਅੱਜ ਕੀ ਹੋਇਆ ਵਾ? ਗਰਮ ਕਾਤੋਂ?
ਨਹੀਂ, ਤੂੰ ਨਿਆਣਾ, ਤੈਨੂੰ ਨੀ ਪਤਾ ਵੀ ਮਾਂ ਨੂੰ ਪੁੱਛ ਕੇ ਜਾਵਾਂ।
ਉਹ ਮਾਤਾ ਪੁੱਛਣਾ ਤਾਂ ਹੈਗਾ, ਹੁਣ ਇਹ ਵੀ ਛੇਤੀ ਛੇਤੀ ਤਿਆਰ ਹੋ ਗਈ, ਸਕੂਲੇ ਵੀ ਟਾਈਮ ਲੰਘਣ ਡਿਆ।
ਅੱਛਾ, ਤੇ ਤੈਨੂੰ ਮਾਂ ਦਾ ਚੇਤਾ ਭੁੱਲ ਗਿਆ।
ਉਹ ਚੇਤਾ ਨਹੀਂ ਭੁੱਲਾ ਮਾਤਾ।
ਤੂੰ ਗੁਰਦੁਆਰੇ ਜਾਣਾ ਵੀ ਮੰਮੀ ਅਸੀਂ ਜਾਣਾ ਸਕੂਲ, ਨਾਲ ਤੁਸੀਂ ਮੱਥਾ ਟੇਕ ਕੇ ਜਾਂਦੇ ਹੋ ਕਿ ਤੁਸੀਂ ਗੁਰਦੁਆਰੇ ਕਿਤੇ ਜਾਣਾ ਨਾ, ਅੱਧੇ ਦਿਨ ਉੱਠ ਕੇ ਤੇ ਚਾਹ ਪੀ ਲਈ ਤੇ ਅੰਦਰ ਹੀ ਵੜ ਗਏ ਫੇਰ, ਤੇ ਜਾਂ ਬੰਬੀ ਤੋਂ ਗੇੜਾ ਛੇੜਾ ਮਾਰ ਆਏ ਅਸੀਂ।
ਹੁਣ ਕੰਮ ਕਰਕੇ ਗਏ ਆਂ।
ਕੰਮ ਕਰਕੇ ਗਏ ਆ। ਵੇਲਾ ਇਹਨਾਂ ਦਾ ਮੀਟਿੰਗ ਤੋਂ ਆਉਣ ਦਾ, ਉਹ ਉੱਥੇ ਕੁੜਕੁੜ ਡਈ ਰਸੋਈ ਚ ਕਰਨ ਕੱਲੀ ਕੰਮ ਨੂੰ।
ਕੌਣ?
ਨਿੱਕੀ।
ਮਾਤਾ, ਕੀ ਹੋ ਗਿਆ ਜੇ ਟਾਈਮ ਲੱਗ ਗਿਆ? ਹੁਣ ਉੱਥੇ ਵੀ ਕਈ ਕੁਛ ਕਰਨਾ ਪੈਂਦਾ ਜਾ ਕੇ।
ਅੱਛਾ, ਅਸੀਂ ਤਾਂ ਓਦਾਂ ਪੜ੍ਹਾ ਲਏ ਹਨਾ, ਤੁਹਾਡੇ ਬੱਚਿਆਂ ਲਈ ਬੜਾ ਕੁਝ ਕਰਨਾ ਪੈਂਦਾ।
ਉਹ ਤੁਹਾਡੇ ਉਦੋਂ ਕੰਮ ਚੱਲ ਜਾਂਦਾ ਸੀ ਮਾਤਾ। ਹੁਣ ਇੱਥੇ ਸਾਈਨ ਕਰੋ, ਕਦੀ ਕਿਤੇ ਕਰੋ।
ਸਹਿਨ ਕਰਦੇ ਆ, ਤੁਹਾਡਾ ਇੰਨਾ ਟਾਈਮ ਆ ਗਿਆ।
ਹੋਰ ਮੁੜ ਕੇ ਵਾਰੀ ਸਿਰ ਜਾਣਾ ਪੈਂਦਾ ਵਾ।
ਅੱਛਾ।
ਜਿੱਦਾਂ ਜਿੱਦਾਂ ਕੋਈ ਗਿਆ ਹੋਵੇ ਅੱਗੇ ਜਾਣਾ ਪੈਂਦਾ ਵਾ।
ਆਹੋ, ਆਂਦੀ ਹੋਣੀ ਆਏ ਹੁਣ ਮੈਨੂੰ ਫਰਾ ਤਰਾ ਲਿਆ ਕੇ ਤੇ ਪੀਜ਼ਾ ਪੂਜਾ ਖਵਾ ਲਿਆ ਘਰੋਂ ਤੇ ਬਹਾਨੇ ਨਾਲ ਨਿਕਲੇ ਆ।
ਉਹ ਫਿਰ ਨਾ ਮੁੜ ਕੇ ਮੁੰਡਾ ਨਾ ਰੋਣੋਂ ਹਟੇ, ਕਦੀ ਕਿਸੇ ਦੁਕਾਨ ਤੇ ਖਲੋ, ਕਦੀ ਕਿਸੇ ਤੇ, ਇਹਨੂੰ ਖਾਣ ਨੂੰ ਲੈ ਕੇ ਦਿੱਤਾ।
ਆਹ ਏਦਾਂ ਕਹੋ ਨਾ ਤੇ ਅਸੀਂ ਦੁਕਾਨਾਂ ਤੋਂ ਫੇਰਾ ਤੋਰੀ ਕਰਕੇ ਆਏ।
ਫੇਰਾ ਤੋਰੀ ਲਿਆਂਦਾ ਤੇਰੇ ਸਾਹਮਣੇ ਕੁਝ? ਤੇਰੇ ਸਾਹਮਣੇ ਆ।
ਤੇ ਫੀਸਾਂ ਹੁਣ ਹੋ ਗਈਆਂ ਕਲੀਅਰ ਤੁਹਾਡੀਆਂ 6-6 ਮਹੀਨੇ ਦੀਆਂ?
ਹੋ ਗਈਆਂ।
ਦੋਵਾਂ ਬੱਚਿਆਂ ਦੀ ਕਰ ਰਹੇ ਜੋ? ਹੋਰ ਕੋਈ ਰਹਿੰਦਾ ਜੀ ਹੁਣ ਤੁਹਾਡਾ ਪੈਸਾ ਧੇਲਾ?
ਹੋਰ ਨੀ ਕੋਈ ਰਹਿੰਦਾ।
ਅੱਗੇ ਤੋਂ ਜਾਣਾ ਮੈਨੂੰ ਦੱਸ ਕੇ ਜਾਣਾ, ਜੇ ਇਹ ਅੱਜ ਜ਼ਿੰਮੇਵਾਰੀ ਲੈ ਲਈ ਤੇ ਨਹੀਂ ਤਾਂ ਸਾਰੀਆਂ ਹੀ ਤੈਨੂੰ ਪਾਉਂ।
ਉਹ ਮਾਤਾ, ਹੁਣ ਸਾਨੂੰ ਵੀ ਕੋਈ ਜ਼ਿੰਮੇਵਾਰੀਆਂ ਦੇ, ਅਸੀਂ ਵੀ ਨਿਆਣੇ ਵਾਲੇ ਹੋ ਗਏ ਆ।
ਆਹੋ, ਤਾਂ ਹੀ ਤੇ ਕਿਹਾ। ਤੇ ਚੁੱਕੋ, ਮੈਂ ਕੀ ਲੈਣਾ ਜ਼ਿੰਮੇਵਾਰੀ ਚੋਂ ਤੁਹਾਡੀ ਚੋਂ, ਮੈਂ ਕੀ ਲੈਣ ਡਈ?
ਤੂੰ ਨਿੱਕੇ ਵੱਲੋਂ ਹਟਦੀ ਮੇਰੇ ਦੁਆਲੇ ਹੋ ਜਾਂਦੀ, ਮੇਰੇ ਵੱਲੋਂ ਹਟਦੀ ਉਹਦੇ ਵਾਲੇ ਹੋ ਜਾਂਦੀ।
ਵਾਧੂ ਦੀ ਸਿਰਦਰਦੀ ਤੁਹਾਡੀ ਤੇ ਸਿਰਦਰਦੀ ਲੈਂਦੀ ਰਹਿੰਦੀ ਆ ਵੀ ਇਹਨਾਂ ਦਾ ਟਾਈਮ ਕਿੱਦਾਂ ਸਰਨੇ ਤੇ ਕਿੱਦਾਂ ਇਹਨਾਂ ਦੇ।
ਅਸੀਂ ਹੁਣ ਕੋ ਕਰੀਏ ਨਾ। ਤੂੰ ਜਾਂਦੀ ਮੂਤਨ ਜਾਓ ਤੇ ਮੈਨੂੰ ਪੁੱਛ ਕੇ ਜਾਓ।
ਪੁੱਛ ਕੇ ਜਾਣਾ।
ਚੱਲ ਠੀਕ ਆ, ਨਾ ਪਾਣੀ ਪੁੱਛਿਆ ਨਾ ਹੋਰ ਆਉਂਦਿਆਂ ਹੀ ਤਲਾ ਲਾਤੀ ਤੂੰ।
ਆਹ, ਪਾਣੀ ਪੁੱਛਿਆ ਤੁਹਾਨੂੰ, ਪਾਣੀ ਦਵਾਂ ਤੁਹਾਨੂੰ ਮੰਜੇ ਤੇ, ਤੁਹਾਨੂੰ ਪੀਓਗੇ ਪਾਣੀ? ਗੱਲਾਂ ਵੇਖ ਇਹਨਾਂ ਨੂੰ ਕਿੱਡੀਆਂ ਆਉਂਦੀਆਂ, ਕਿੱਦਾਂ ਰੋਬ ਝਾੜਦੇ ਆਣ ਕੇ। ਤੂੰ ਸਕੂਲੇ ਗਿਆ ਆਪਣੇ ਦੇ ਨਿਆਣੇ ਸਾਨ ਕੀਤਾ, ਤੇਰਾ ਨੀ ਫਰਜ਼ ਦੱਸ ਕੇ ਜਾਣਾ ਮਾਂ ਨੂੰ? ਮੈਂ ਲੱਗੇ ਚੌਧਰਾਂ ਕਰਨ, ਕੱਲਾ ਕੱਲਾ ਜੀ ਚੌਧਰਾਂ ਕਰੂ, ਫਿਰ ਤੁਹਾਡਾ ਘਰ ਤੁਰ ਪਊ ਗਾੜੀ। ਜਿੰਨੇ ਜੀ ਉਹਨੇ ਬਟੂਏ ਕਰ ਲੋ।
ਜੇ ਰੋਟੀ ਫੜਾ ਜਾਂਦੇ ਤੇ ਮੁੜ ਕੇ ਕਿਤੇ ਭਾਂਡੇ ਚੁੱਕਣ ਦਾ ਨੀ ਪਤਾ ਲੱਗਦਾ ਵੀ ਮਾਤਾ ਲਾਗੇ ਪਏ ਰਹਿਣ।
ਪਾਣੀ ਤੇਰਾ।
ਪਤਾ ਨੀ ਕੀ ਇਹਨਾਂ ਦੀ ਰਸੋਈ ਦੇ ਵਿੱਚ ਜਿਹੜਾ ਕੰਮ ਨੀ ਮੁੱਕਦਾ, ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ। ਇਹੋ ਕੰਮ ਹੁੰਦਾ। ਲੱਗ ਗਿਆ ਟਾਈਮ ਸਵੇਰ ਦਾ ਨਿਕਲਿਆ ਬੰਬੀ ਤੇ।
ਉਹ ਪਰਾਂ ਜਾ, ਖੁੱਚਾਂ 'ਚ ਮਾਰੂ, ਰੱਖ ਇਧਰ।
ਹੈਂ, ਪਹਿਲਾਂ ਮੇਰੀਆਂ ਸੁਣ। ਉੱਥੇ ਜਾ ਕੇ ਕੀ ਹੁੰਦਾ ਕੰਮ ਬੰਬੀ ਤੇ? ਚਾਹ ਦੇ ਜੋ, ਰੋਟੀ ਦੇ ਜੋ, ਮੇਰੇ ਭਾਅ ਦਾ ਪਵਾੜਾ ਤੇਰਾ। ਹੁਣ ਕਿੱਧਰ ਅੰਦਰ ਵੜੀ ਜਾਂਦਾ ਤੋਦਾ?
ਤੂੰ ਉੱਥੇ 100 ਕੰਮ ਹੁੰਦਾ, ਉੱਥੇ ਕਰਨਾ।
ਤੈਨੂੰ ਕੰਮ ਇਹਨਾਂ ਨੂੰ ਨਾ ਕਿਸੇ ਧੰਦੇ ਲਾਈ।
ਹਾਂ।
ਚੰਗਾ, ਜਾ ਵੜ ਜਾ, ਜਾ ਕੇ ਸੌ ਜਾ ਏਸੀ ਥੱਲੇ, ਅੱਗ ਲੱਗੀ ਇਹਨਾਂ ਨੂੰ ਬਾਹਰੋਂ ਆਣ ਕੇ ਆਉਂਦਿਆਂ ਨੂੰ ਕਿਤੇ।
ਉਹ ਪਰਾਂ ਹਟ ਜਾ। ਤੂੰ ਗਿੱਟੇ ਦਾ ਹੋਣਾ ਯਾਦ ਹੈ ਮੇਰੇ ਕੋਲ ਕਿਸੇ ਦਿਨ।
ਆਹੋ, ਗਿੱਟੇ ਤੜਾਉਣੇ ਤੇ ਤੋੜੀ ਗਿੱਟੇ।
ਆ ਹਰਦੇਵ, ਪਾਣੀ ਲੈ ਗਿਆ ਸੀ ਗਲਾਸ ਤੋਂ। ਓਏ ਪਾਣੀ ਲੈ ਗਲਾਸ।
ਲਿਆਉ। ਲਿਆਉਣੀ। ਆਓ ਡੈਡੀ ਜੀ।
ਮਾਂ ਤੁਹਾਡੀ ਬੜੀ ਤਵੀ ਫੈਂਡੀ, ਕੀ ਗੱਲ ਹੋ ਗਈ ਉਹਨੂੰ ਅੱਜ?
ਮਾਂ ਤਾਂ ਵੀ ਰਹਿੰਦੀ, ਤੁਹਾਨੂੰ ਪਤਾ ਹੀ ਆ, ਗੱਲ ਤੇ ਕੋਈ ਵੀ ਨਹੀਂ ਹੋਈ। ਮੈਂ ਆ ਕੱਲ ਭਿੰਡੀਆਂ ਤੋੜਨ ਗਈ ਬਾਹਰ ਤੇ ਤਾਈ ਲਾਗੋਂ ਦੀ ਲੰਘਣ ਡਿਆ ਤੇ ਆਵਾਜ਼ ਮਾਰ ਲਈ। 2 ਮਿੰਟ ਡੈਡੀ ਮੈਂ ਗੱਲ ਕੀਤੀ ਆ ਤਾਈ ਨਾਲ, 2 ਮਿੰਟਾਂ 'ਚ ਹੀ ਪਤਾ ਨਹੀਂ ਕੀ ਦੀਆਂ ਕੀ ਗੰਢ ਗਏ ਤੇ ਸਵੇਰ ਦਾ ਕਲੇਸ਼ ਪਵਾ ਕੇ ਬੈਠੇ ਆ। ਇਹ ਤੂੰ ਗੁਆਂਢਣ ਨਾਲ ਗੱਲਾਂ ਕਰ ਆਈ। ਤੁਸੀਂ ਦੱਸੋ, 2 ਮਿੰਟਾਂ 'ਚ ਮੈਂ ਕੀ ਗੱਲਾਂ ਗੁਆਂਢਣ ਨਾਲ ਕਰ ਆਉਣੀਆਂ ਸੀ?
ਇਹਨੂੰ ਉਹ ਕੁੜੀ ਆਈ ਵਾਦੀ, ਇਹਨੂੰ ਏਦਾਂ ਕਰਦੀ।
ਸਵੇਰ ਦੇ ਪਹਿਲਾਂ ਇਹਨਾਂ ਨਾਲ।
ਐਵੇਂ ਚੜ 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 ਕਰੀ ਜਾਣਾ ਨੇ।
ਇਹ ਪਤਾ ਤਪੇ ਤੇ ਤਪੇ ਰਹਿਣ। ਤੁਸੀਂ ਇੱਕ ਵਾਰੀ ਆ ਬੇਸ਼ੱਕ ਤਾਈ ਨੂੰ ਮੂੰਹ ਤੇ ਆਵਾਜ਼ ਮਾਰ ਕੇ ਤੇ ਪੁਛਾ ਦਿਓ ਵੀ ਮੈਂ ਕੋਈ ਗੱਲ ਕੀਤੀ, ਮੈਂ ਮਾੜੀ ਚੰਗੀ ਕੋਈ ਨਹੀਂ, ਬਸ ਵਿਹਾਰੀ ਉਹਨੇ ਹਾਲ ਚਾਲ ਪੁੱਛਿਆ, ਮੈਂ ਦੱਸਤਾ ਤੇ ਉਸੇ ਗੱਲ ਤੋਂ ਹੀ ਗਰਮ ਹੋਏ ਆ।
ਉਹ ਕਿਸੇ ਦੇ ਘਰ ਕਿਉਂ ਜਾਣਾ ਪੁੱਤ? ਆਹੋ, ਇੱਥੇ ਗੱਲ ਕਰ ਲੈਨੇ, ਮਾਰ ਉਹਨੂੰ ਆਵਾਜ਼। ਉਹ ਬੜੀ ਚੁੱਪ ਕਰਕੇ ਬੈਠੀ ਆ, ਕੀ ਗੱਲ ਹੋਈ?
ਚੁੱਪ ਕਰਕੇ ਬਹਿਣਾ, ਜਦੋਂ ਕਿਸੇ ਚੀਜ਼ ਨੂੰ ਸੁਣਨੀ ਗਿਣਨੀ ਨੀ। ਤੇਰੇ ਲੜ ਲੱਗੀ ਤੂੰ ਕਿੰਨੀਆਂ ਸੁਣੀਆਂ, ਸਾਰੀ ਉਮਰ ਲੰਘ ਗਈ।
ਮੈਂ ਪਹਿਲਾਂ ਤੋਂ ਨਿੱਕੀ ਨਾਲ ਡਈ ਸੀ ਤੇ ਮੁੜ ਕੇ ਵੱਡੀ ਆਈ ਸਕੂਲੋਂ, ਮੁੜ ਕੇ ਵੱਡੀ ਨਾਲ ਡਹਿ ਪਈ। ਤੇਰਾ ਵੀ ਨੀ ਪਤਾ ਲੱਗਦਾ ਕੀ ਪਹਿਲਾਂ ਆਖਿਆ ਵੀ ਉਹਨਾਂ ਨੂੰ ਨਾ ਏਦਾਂ ਬੋਲ, ਨਾ ਏਦਾਂ ਬੋਲ, ਤੂੰ ਉਹਨਾਂ ਬੋਲਣ ਡਾਲੀ ਨਾ ਗਾੜੀ। ਉਹ ਨਿੱਕੀ ਆਖਣ ਡਈ ਵੀ ਮੈਂ ਇਹਨਾਂ ਦੀ ਚੁਗਲੀਆਂ ਕੀਤੀਆਂ ਜਾ ਕੇ ਉੱਥੇ ਤਾਈ ਕੋਲ।
ਅੱਛਾ। ਹੂੰ।
ਆਂਦੀ ਤਾਈ ਨੇ ਸੱਦੋ। ਮੈਂ ਕਿਹਾ ਵੀ ਏਦਾਂ ਘਰ ਘਰ ਨੀ, ਮੈਂ ਏਦਾਂ ਰੌਲਾ ਪਾਈਦਾ। ਮੈਂ ਕਿਹਾ ਤੁਸੀਂ ਆਪ ਹੀ ਕਰ ਲਓ ਗੱਲ।
ਅੱਛਾ।
ਆਹ ਤੇ ਹੁਣ ਜੇ ਉਹ ਆਈ ਤੇ ਫੇਰ ਕੀ ਬਣੂ ਤੁਹਾਡਾ? ਤੂੰ ਏਦਾਂ ਨਾ ਕਰਿਆ ਕਰ ਨਹੁੰਆਂ ਨਾਲ, ਠੀਕ ਆ?
ਤੇਰੇ ਕੰਨ ਫੜੇ ਆ। ਤੂੰ ਮੈਨੂੰ ਮੱਤ ਨਾ ਦੇ ਏਡੀ ਵੱਡੀ ਆਣ ਕੇ, ਚਲਾਕ ਵੱਡਾ ਤੂੰ ਭਲਾ ਮਹਾਂ ਕਿ ਉਹਨਾਂ ਚ ਬੋਲਦਾ।
ਆ ਨਹੀਂ, ਉਹਨਾਂ ਹੀ ਬੋਲਣਾ ਮੈਂ।
ਤੇ ਨਾ।
ਕੁੜੀਆਂ ਹਲੇ ਚੰਗੀਆਂ, ਤੇਰਾ ਪਤਾ ਨੀ ਕੀ ਦਿਮਾਗ ਖਰਾਬ ਹੋ ਜਾਂਦਾ ਵਾ।
ਤੇ ਮੈਂ ਕਿੱਦਣ ਮਾੜੀਆਂ ਕਿਹਾ ਸੀ ਉਹਨਾਂ ਨੂੰ?
ਠੀਕ ਆ। ਆ
ਮੈਂ ਕਦੋਂ ਮਾੜੀਆਂ ਕਿਹਾ ਕਦੀ? ਮੈਂ ਤਾਂ ਨਹੀਂ ਚੰਗੀਆਂ। ਤੇ ਜਦੋਂ ਜ਼ਬਾਨ ਚਲਾਉਂਦੀਆਂ ਉਦੋਂ ਵੀ ਸੁਣਿਆ ਕਰਨਾ ਇਹਨਾਂ ਦੀ, ਉਦੋਂ ਤੂੰ ਬੰਬੀ ਦਾ ਇੱਕ ਦੀਆਂ ਗਾੜੀ 10-10 ਸੁਣਾਉਂਦੀ ਆ ਨਿੱਕੀ, ਵੱਡੀ ਦੇ ਅਜੇ ਚੱਲ ਚੁੱਪ ਕੀਤੀ ਰਹਿੰਦੀ ਆ।
ਤੂੰ ਮਰਜ਼ੀ ਕਰ ਆਪਣੀ, ਠੀਕ ਆ?
ਮਰਜ਼ੀ ਕਰ ਆਪਣੀ।
ਆ ਜੋ ਰੱਖਿਆ ਨਾ ਤੇ ਧੌਣ ਤੇ ਗੋਡਾ ਤੇ ਫੇਰ ਤੈਨੂੰ ਲਾਜੂ ਪਤਾ।
ਤੇ ਮੇਰਾ ਗੋਡਾ ਗਾੜੀ ਟੁੱਟਾ, ਮੈਂ ਨਾ ਰੱਖੂ ਉਹਨਾਂ ਦੇ। ਤੂੰ ਵੇਂਦਾ ਰਹੀਂ ਤਮਾਸ਼ਾ ਲਾਗੇ।
ਨਹੀਂ, ਉਹ ਸਕੂਲੇ ਗਏ ਤਾਂ ਮੁੜ ਕੇ ਤੂੰ ਆਨੀ ਮੈਨੂੰ ਪੁੱਛ ਕੇ ਨਹੀਂ ਗਏ, ਤੂੰ ਉਹਨਾਂ ਦੀ ਜ਼ਿੰਮੇਵਾਰੀ ਸਮਝਦਾ। ਨਿੱਕਾ ਕਿੱਥੇ ਆ?
ਨਿੱਕੇ ਦੀ ਵੀ ਲੈਣੀ ਖਬਰ ਕਿੱਥੇ ਆ, ਮੈਨੂੰ ਲੈ ਲੈਂਦੀ ਉਹਦੀ ਵੀ ਖਬਰ।
ਹਰਦੇਵ, ਜਾ ਆਪਣੀ ਤਾਈ ਨੂੰ ਮਾਰ ਕੇ ਲਿਆ।
ਜਾ ਲਿਆ ਲਿਆ, ਹੁਣ ਖਲੋ ਗਈ ਮੂੰਹ ਜਿਹਾ ਚੁੱਪ ਕਰਕੇ ਲਾਗੇ ਸਾਡੇ।
ਨਹੀਂ, ਲਿਆ ਲਿਆ।
ਇੱਕ ਵਾਰ ਨਾ ਦੱਸ
ਬਾਪੂ ਨੂੰ ਬੇੜ ਯਾਰ, ਅੱਜ ਰੋਜ਼ ਦੀ ਕੜਕੜ।
ਨਬੇੜ ਲਓ ਉਹ ਇਹਦੀ ਕਿੜਕੜ।
ਹਾਂ।
ਓਏ ਹਰ ਕਿਤੇ ਚੜ੍ਹੀ ਹੁੰਦੀ ਗੁਰੂਆ,
ਡੈਡੀ, ਸਾਡੇ ਵੀ ਦੀਵਾਲੀ ਹੋ ਗਈ ਹੈ ਸਕੂਲੋਂ ਆਏ।
ਕਦੇ ਨਿੱਕਿਆਂ ਵਾਲਾ ਕਦੇ ਵੱਡਿਆਂ ਵਾਲਾ।
ਤਾਈ ਜੀ,
ਕੀ ਹੋ ਗਿਆ ਇਹ ਵੀ ਟਾਈਮ ਚੱਲ ਲੱਗ ਹੀ ਜਾਂਦਾ ਬੰਦੇ ਨੂੰ।
ਤਾਈ ਜੀ, ਗੱਲ ਸੁਣਿਓ।
ਨਹੀਂ, ਮੈਂ ਕੀ ਲੈਣਾ ਤੁਹਾਡੀ ਜ਼ਿੰਮੇਵਾਰੀ? ਮੈਂ ਤਾਂ ਆਖਿਆ ਚੁੱਕੋ ਸਾਰੀਆਂ ਚੁੱਕੋ, ਹੁਣ ਫਿਰ ਘਰ ਦੀਆਂ ਵੀ ਚੁੱਕੋ, ਬਾਹਰ ਦੀਆਂ ਵੀ ਚੁੱਕੋ।
ਤੂੰ ਕਿਹੜੇ ਨਿਆਣਿਆਂ ਨੂੰ ਜਾਣ ਦਿਆ ਕਰ ਹੁਣ ਨਿਆਣਿਆਂ, ਹੁਣ ਤੂੰ ਜਾਣਾ ਮੀਟਿੰਗ ਤੇ ਗਾਂਹ ਗਾਂਹ।
ਫਿਰ ਸਾਨੂੰ
ਅੱਜ ਹੀ ਅਸੀਂ ਸਕੂਲੇ ਗਏ ਆ ਤੇ ਅੱਜ ਸਾਡੀ ਮੰਮੀ ਨੇ
ਜੇ ਚੱਲ ਗਈ।
ਤਾਈ ਜੀ, ਮਾੜਾ ਜਿਹਾ ਥੱਲਿਓਂ ਦੀ ਆ ਕੇ ਗੱਲ ਸੁਣਿਓ।
ਆਉਂਦੇ ਸਾਡੀ ਕਰਤੀ ਆ।
ਹਾਂ,
ਤੇ ਫਿਰ ਮੈਨੂੰ ਲਿਸਟਾਂ ਸੌਦੇ ਦੀਆਂ
ਕੀ ਗੱਲ ਹੋਈ ਆ?
ਨਹੀਂ ਗੱਲ ਤੇ ਕੋਈ ਨਹੀਂ, ਉਹ ਮਾੜਾ ਜਿਹਾ ਤੁਹਾਨੂੰ ਬੁਲਾਉਣ ਡਿਆ, ਮਾੜਾ ਜਿਹਾ ਆਇਓ ਭਲਾ, ਦੱਸਿਓ ਮੰਮੀ ਨੂੰ ਕੱਲ ਅਸੀਂ ਪਏ ਤੇ ਕੀ ਕੀ ਗੱਲਾਂ ਕੀਤੀਆਂ,
ਕਰਨ ਦੀਆਂ, ਆਪਣੇ ਖਸਮਾਂ ਨੂੰ ਦਿਆ ਕਰੋ, ਆਹ ਲਿਆ ਦੋ ਤੇ ਉਹ ਲਿਆ ਦੋ। ਜੇ ਤੁਸੀਂ ਸਕੂਲੇ ਜਾਣ ਜਾਣੀ ਸੌਦੇ ਵੀ ਲਿਆਇਆ ਕਰੋ।
ਮੰਮੀ
ਆਇਓ ਮਾੜਾ ਜਿਹਾ ਘਰੇ।
ਫਿਰ ਵਧੀਆ ਨਾਲ ਕਦੋਂ ਦੀ ਤਾਈ ਨੂੰ ਸੱਦਣ ਗਈ ਅਜੀ ਆਈ ਆ।
ਅੱਜ ਹੀ ਗਈ ਆ।
ਤਾਈ ਨਾਲ ਗੱਲਾਂ ਨਹੀਂ ਕਰਦੀ ਤੇ ਕੀ ਕਰਦੀ? ਤੁਹਾਨੂੰ ਮਸਾਲੇ ਰੋੜੇ ਚੜਦੇ ਸਾਨੂੰ ਸੱਸਾਂ ਨੂੰ।
ਤੇ ਮੰਮੀ ਸਾਨੂੰ ਕੀ ਆਂਦੇ, ਜਿਹੜਾ ਕਰਦਾ ਉਹਨਾਂ ਨੂੰ ਕਹੋ।
ਆਹ ਵੇਖੋ, ਆ ਚੱਲੇ ਤਾਈ ਆਉਣ ਡੇ।
ਆ ਜਾਂਦੇ ਤਾਈ ਨੂੰ ਵੀ ਕਿ ਤਾਈ ਨੇ ਕਿਤੇ ਮੈਂ ਨੀ ਕਿਤੇ ਆਉਣਾ, ਨਾਲ ਤਾਈ ਬੰਬ ਲਈ ਆਉਂਦੀ, ਸੁੱਟ ਦੂ ਆਣ ਕੇ।
ਆਹੋ, ਤਾਈ ਵੀ ਆ ਗਈ ਆ।
ਆ ਲੈਂਦੇ, ਤੂੰ ਵੀ ਇੱਥੇ ਰਹਿ ਗਈ ਤੇ ਇੱਧਰ ਨੂੰ ਨਾ ਚੱਲ ਜੀ।
ਨਹੀਂ, ਮੈਂ ਕੀ ਕਰਨ ਨੂੰ ਜਾਣਾ, ਮੈਂ ਇੱਥੇ ਹੀ ਆ ਮੰਮੀ।
ਮੈਨੂੰ ਤੈਨੂੰ ਆਵਾਜ਼ ਮਾਰਨੀ ਪਵੇ ਵੀ ਤਾਈ ਆਈ ਤੇ ਤੂੰ ਆ ਇੱਧਰ।
ਜਦੋਂ ਮੈਂ ਕਿਹਾ ਮੈਂ ਗੱਲ ਨਹੀਂ ਕੀਤੀ ਤੇ ਤੁਹਾਨੂੰ ਯਕੀਨ ਨਹੀਂ ਹੈਗਾ, ਆਜੋ ਫਿਰ ਪੁੱਛ।
ਮਾਤਾ, ਤੂੰ ਸਾਰੇ ਰਗੜੀ ਜਾਨੀ।
ਏਦਾਂ ਜਦੋਂ ਮੇਰੇ ਆਖੇ ਨੀ ਤੁਸੀਂ ਕਹਿ ਘਰ ਚ ਲੱਗਣਾ, ਇਹੋ ਹੀ ਹਾਲ ਹੋਣਾ ਤੁਹਾਡਾ।
ਤੁਸੀਂ ਸੁਣੀਆਂ ਇਹ ਗੱਲਾਂ ਕਰਦੇ ਸਾਨੂੰ?
ਹਾਂ, ਮੈਂ ਤੇ ਰਹਿਣਾ ਇੱਥੇ, ਮੈਨੂੰ ਧੁੱਪੇ ਆ ਗਏ ਤੁਹਾਡੇ।
ਮਾਤਾ, ਲੱਗਣ ਤੇ ਕਹਿਣਾ ਹੁਣ ਤੇਰੇ ਆਖੇ ਕੀ ਕਰੇਂਗੇ?
ਹਾਏ ਮੰਮੀ, ਮੈਂ ਬਿਹਾਰੀ ਪੁੱਛਿਆ, ਸੁਣੀਆਂ ਇਹ ਗੱਲਾਂ ਕਰਦੇ ਤੁਸੀਂ ਉਹਨਾਂ ਨੂੰ?
ਤੇ ਫਿਰ ਤੂੰ ਵਿੱਚ ਏਡੇ ਨਨਵਾ ਕੋ ਲਿਆ ਦੋਰੇ।
ਚਲ ਕਰੋ, ਆਪਾਂ ਕਿਹੜੀ ਕਿਸੇ ਦੀ ਗੱਲ।
ਤਾਂ ਹੀ ਤੇ ਕਿਹਾ ਆ ਕੁਰਸੀ ਲਿਆ ਗਾ।
ਹਾਂ, ਦੱਸੋ।
ਤਾਈ ਨੂੰ।
ਇਹਨਾਂ ਤੈਨੂੰ ਪਤਾ ਤਾਈ ਨੂੰ ਸੱਦਣਾ ਤੇ ਇਹ ਨੀ ਪਤਾ ਕੋਈ ਕੁਰਸੀ ਕਰਸੀ ਡਾਉਣੀ।
ਬਹਿ ਜਾਓ ਤਾਈ।
ਜਾ ਬਹਿ ਜਾ। ਆਂਦੀ ਚੁਗਲੀਆਂ ਕਰਦੀਆਂ ਉੱਥੇ ਕੰਧ ਵੱਲ ਹੋ ਹੋ ਗਏ।
ਨਹੀਂ, ਮੇਰੇ ਨਾਲ ਕਰਦੀਆਂ ਚੁਗਲੀਆਂ ਕਾਹਦੇ ਲਈ ਉਹ ਹੋ ਕੇ?
ਆਹੋ, ਆਂਦੀ ਹਰਦੀਪ ਨੇ ਚੁਗਲੀਆਂ ਕੀਤੀਆਂ, ਹੁਣ ਕੀਤਾ ਇਹਨੂੰ ਬਹੁਤ ਸੁਣੀਆਂ, ਕੀ ਕੀਤਾ ਇਹਨੇ।
ਕੁੜੇ ਜੋਗਿੰਦਰੋ, ਚੰਗੀ ਭਲੀ ਤੂੰ ਸਿਆਣੀ ਬਿਆਣੀ ਆ, ਕਾਹਦੀਆਂ ਤੇਰੀਆਂ ਨਹੁੰਆਂ ਚੁਗਲੀਆਂ ਕਰਦੀਆਂ, ਪਹਿਲੇ ਮੈਨੂੰ ਦੱਸ। ਨਹੁੰਆਂ ਤੇ ਤੇਰੀਆਂ ਕਿਤੇ ਗੇਟੋਂ ਬਾਹਰ ਨਹੀਂ ਜਾਂਦੀ। ਜੇ ਕਿਤੇ ਗੱਲ ਚਲੀ ਗਈ ਆ, ਉਹਨੂੰ ਮੈਂ ਹੀ ਆਵਾਜ਼ ਮਾਰ ਲਈ ਵੀ ਹਰਦੀਪ ਆ ਜਾ, ਭਿੰਡੀਆਂ ਲੱਭਣ ਡਈ, ਵੀ ਚੱਲ ਇੱਥੋਂ ਵੇਖ ਲਾ।
ਅੱਛਾ।
ਤੇ ਮੈਂ ਰਾਜੀ ਬਾਜੀ ਪੁੱਛ ਲਈ, ਤੂੰ ਮੈਨੂੰ ਦੱਸ ਸਹੀ ਕਿਹੜੀਆਂ ਚੁਗਲੀਆਂ ਕੀਤੀਆਂ ਨੇ ਮੇਰੇ ਨਾਲ?
ਮੈਂ ਸਾਰੀਆਂ ਸੁਣ ਲਈਆਂ ਤੁਹਾਡੀਆਂ ਭੈਣ ਜੀ ਐਨ।
ਤੇ ਭੈਣ ਜੀ, ਫੇਰ ਤੂੰ ਗਾਂਹ ਆ ਜਾਂਦੀ ਓ।
ਜਦੋਂ ਤੁਸੀਂ ਐ ਹੱਥ ਮਾਰ ਮਾਰ ਕੇ ਮੇਰੀ ਕੁੜੀ ਦੀਆਂ ਵਿੱਚ ਗੱਲਾਂ ਕੀਤੀਆਂ, ਨਿੱਕੇ ਮੁੰਡੇ ਦੀਆਂ ਕੀਤੀਆਂ, ਤੁਹਾਡਾ ਕੀ ਇਰਾਦਾ ਕਿਤੇ ਮੈਂ ਬੋਲੀ ਆ ਜੋਗਿੰਦਰੋ?
ਤੇ ਜੇ ਤੂੰ ਹਾਂ ਗੱਲ ਅੰਨੀ ਆ ਨਾ ਵੀ ਜੇ ਚੱਲ ਮੈਂ ਤੇ ਮੂੰਹ ਗੱਲ ਨਹੀਂ ਕਰਦੀ ਵੀ ਚੱਲ ਮੈਂ ਕੀ ਪੁੱਛਣਾ, ਤੂੰ ਪੁੱਛਦੀ ਆ।
ਹੈਂ? ਤੂੰ ਵੀ ਕੱਢ ਲਾ।
ਤੇ ਮੈਂ ਉਹ ਅੰਨੀ, ਤੂੰ ਆਖਦੀ ਨਾ ਭੈਣ ਜੀ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਵੀ ਨਾ ਸਾਡੇ ਘਰ ਤੇ ਕੋਈ ਗੱਲ ਨਹੀਂ ਹੁੰਦੀ।
ਤਾਂ ਹੀ ਤੇ ਕਿਹਾ ਮੈਂ ਤੁਹਾਡੀਆਂ ਸੁਣੀ, ਤੁਹਾਡਾ ਕੀ ਇਰਾਦਾ ਸਾਨੂੰ ਵੇਖਿਆ ਨੀ ਇਹਨੇ? ਮੈਂ ਬੜਾ ਚਿਰ ਸੁਣਦੀ ਰਹੀ ਤੁਹਾਡੀਆਂ ਦੋਵਾਂ ਦੀਆਂ ਨੌ ਸੱਸ ਦੀਆਂ ਗੱਲਾਂ ਤੇ।
ਤੇ ਤੂੰ ਫੇਰ ਗਾਂਹ ਆ ਜਾਣਾ, ਉਸ ਟਾਈਮ ਤੇ ਸਾਨੂੰ ਪੁੱਛ ਲੈਂਦੀ।
ਫੇਰ ਮੈਂ ਇਹਦੀ ਆਉਂਦੀ ਦੀ ਲਾਈ ਕਲਾਸ, ਕਹਿੰਦੀ ਮੇਰੀ ਤਾਂ ਕੋਈ ਤਾਈ ਨਾਲ ਗੱਲ ਹੀ ਨਹੀਂ ਹੋਈ ਉੱਥੇ।
ਉਹ ਤੇ ਮੇਰੇ ਨਾਲ ਕੀਤੀ ਕੋਈ ਨਹੀਂ। ਹਜੇ ਮੇਰੀ ਸੁਣ ਗੱਲ, ਜੇ ਤੇਰੀਆਂ ਨਹੁੰਆਂ ਇੰਨੀਆਂ ਚੰਗੀਆਂ ਵਾ ਤੇ ਥੋੜੀ ਅਕਲ ਨੂੰ ਹੱਥ ਮਾਰਿਆ ਕਰ।
ਤੇ ਤੇਰੀਆਂ ਨੌਵਾਂ ਕਿੰਨੀਆਂ ਕੁ ਮੇਰੇ ਨਾਲ ਆਣ ਕੇ ਜੋਟੇ ਪਾਉਂਦੀਆਂ, ਇਹਨਾਂ ਦੀ ਜੁਰਤ ਕੀ ਹੋਈ ਉੱਥੇ ਜਾ ਕੇ ਖਲੋ ਖਲੋ ਗੱਲਾਂ ਕਰਨ ਦੀ?
ਕੋਈ ਤੇਰੇ ਬਾਰੇ ਤਾਂ ਉਹਨਾਂ ਕੋਈ ਗੱਲ ਹੀ ਨਹੀਂ ਕੀਤੀ, ਤੈਨੂੰ ਹਰ ਵਕਤ ਇਹੋ ਹੁਰਗ ਮਲੂਮ ਹੁੰਦੀ ਰਹਿੰਦੀ ਆ।
ਹਾਂ, ਮੇਰੇ ਬਾਰੇ ਵੀ ਕੀਤੀਆਂ, ਮੇਰੀ ਧੀ ਬਾਰੇ ਵੀ ਕੀਤੀਆਂ, ਮੇਰੇ ਨਿੱਕੇ ਪੁੱਤ ਬਾਰੇ ਵੀ ਇਹਨਾਂ ਨੇ ਕੀਤੀਆਂ।
ਤੇ ਮੈਨੂੰ ਦੱਸ ਤੇ ਸਹੀ ਨਾ, ਤੇਰੇ ਨਾਲ ਕੀਤੀਆਂ ਕਿਹੜੀਆਂ ਵਾ?
ਸੂਟਾਂ ਦੇ ਵੀ ਵਿੱਚ ਭੋਗ ਪਏ ਆਏ ਹੀ, ਰੱਖੜੀ ਲੇਟ ਵਾ, ਤੂੰ ਸੂਟ ਲੈ ਜਾ। ਹੁਣ ਤੂੰ ਦੇ ਜਵਾਬ ਵੀ ਕਿਹੜੀਆਂ ਨਹੀਂ ਕੀਤੀਆਂ ਸੀ?
ਮੰਮੀ ਜੀ, ਮੇਰੀ ਸੁਣੋ ਗੱਲ, ਤੁਹਾਡੇ ਵਿੱਚ ਬੋਲਦੀ ਮੈਂ ਚੰਗੀ ਤੇ ਨਹੀਂ ਲੱਗਦੀ, ਪਰ ਸੂਟਾਂ ਦੀ ਗੱਲ ਤਾਈ ਜੀ ਨਾਲ ਪਹਿਲਾਂ ਤੁਸੀਂ ਆਪ ਕੀਤੀ ਸੀ ਵੀ ਮੈਂ ਸੂਟ ਲਿਆਈ। ਪੁੱਛੋ ਤਾਈ ਜੀ ਨੇ ਗੱਲ ਤੁਸੀਂ
ਹਾਂ, ਤੂੰ ਮੇਰੀ ਗੱਲ ਸੁਣ ਹੁਣ ਇੱਕ ਮਿੰਟ।
ਹਾਂ,
ਕੀਤੀ ਸੀ ਤੇ ਉਹਨਾਂ ਮੈਨੂੰ ਪੁੱਛੀ ਆ।
ਉਹਨਾਂ ਨੂੰ
ਤੇ ਦੋਹਰੇ ਇੱਥੇ ਭੋਗ ਕਿਉਂ ਸੂਟਾਂ ਦਾ ਪਾਇਆ ਤੁਸੀਂ?
ਉਹਨਾਂ ਨੇ ਮੈਨੂੰ ਪੁੱਛਿਆ ਵੀ ਸੱਸ ਤੁਹਾਡੀ ਨੇ ਸੂਟ ਲਿਆਂਦੇ, ਸਵਾ ਲਏ ਜੇ? ਫੇਰ ਗੱਲ ਚੱਲੀ, ਪਹਿਲਾਂ ਤੁਸੀਂ ਦੱਸਿਆ, ਤੁਸੀਂ ਦੱਸਿਆ।
ਗੱਲ ਹੋਈ ਤੇ ਕਿਆ ਕੀਤੀ ਨਾ ਤੁਸੀਂ?
ਡੈਡੀ ਵੇਖ ਲਓ, ਮੰਮੀ ਨੇ ਆਪ ਪਹਿਲਾਂ ਦੱਸਿਆ ਸੀ। ਹਾਂ, ਉਹ ਜਿੰਨਾ ਚਿਰ ਕਿਸੇ ਨੂੰ ਆਪਾਂ ਗੱਲ ਦੱਸੀ ਨਾ,
ਨਹੀਂ
ਆ ਤੇ ਤੂੰ ਕਾਹਨੂੰ ਹਰੇ ਦਾ ਆਖੀ
ਕਿਸੇ ਨੂੰ ਸੁਪਨਾ ਆਉਣਾ।
ਨਹੀਂ, ਫੇਰ ਤੈਨੂੰ ਖਸਮ ਨੇ ਵੀ ਇਹ ਗੱਲ ਪੁੱਛੀ ਤੇਰੇ ਨੇ, ਤੇ ਤੂੰ ਕਿਹਾ ਮੈਂ ਤਾਈ ਨੂੰ, ਤੂੰ ਕਹਿ ਦਿੰਦੀ ਵੀ ਹਾਂ ਤਾਈ ਨਾਲ ਮੈਂ ਆ ਮੇਰੀਆਂ ਦੋ ਚਾਰ ਠੀਕ ਗੱਲਾਂ ਹੋਈਆਂ।
ਜਾਨੀ ਚੁਗਲੀਆਂ ਕੀਤੀ।
ਤੂੰ ਤਾਂ ਪੈਰਾਂ ਤੇ ਪਾਣੀ ਨੀ ਪੈਣ ਦਿੰਦੀ, ਜਿੱਦਾਂ ਮੈਨੂੰ ਕਿਸੇ ਗੱਲ ਦਾ ਨੀ ਪਤਾ ਲੱਗਦਾ।
ਖਲੋ ਜਾ ਮੰਮੀ, ਇੱਕ ਮਿੰਟ, ਇੱਕ ਮਿੰਟ ਖਲੋ ਜਾ।
ਮੰਮੀ, ਜਦੋਂ ਗੱਲ ਕੋਈ ਨਹੀਂ, ਉਹਨਾਂ ਨੇ ਮੈਨੂੰ ਪੁੱਛਿਆ ਵੀ ਸੂਟ ਸਵਾ ਲਏ ਜੇ, ਤੇ ਮੈਂ ਸਗੋਂ ਅੱਗੋਂ ਕਿਹਾ ਮੈਂ ਨਹੀਂ ਅਜੇ ਸਵਾਉਣੇ ਆ, ਦੀਦੀ ਮੀਟਿੰਗ ਤੇ ਚਲੇ ਗਏ ਤੇ ਅਜੇ ਸੀਨੇ ਦਿੱਤੇ ਨਹੀਂ ਗਏ। ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਦੀਦੀ ਮੇਰੇ ਗੱਲ ਕਿੱਡੀ ਬਣਾਉਂਦੀ, ਇਹਨੂੰ ਫੂਕ ਕਿੱਡੀ ਚੜਦੀ।
ਖਲੋ ਜਾ ਮੰਮੀ, ਇੱਕ ਮਿੰਟ।
ਹਾਂ, ਤੂੰ ਦੱਸ।
ਜਦੋਂ ਮੇਰੀ ਵੀ ਸੁਣ ਲਓ ਮੰਮੀ, ਤਾਂ ਗਰਮੀ ਬੜੀ ਹੋਣ ਡਈ ਆ। ਜਦੋਂ ਦੋਵੇਂ ਗੱਲਾਂ ਕਰਨ ਡਈਆਂ ਸੀ, ਤੂੰ ਉੱਤੇ ਚਲ ਜਾਂਦੀ।
ਹਾਂ, ਮੈਂ ਸੁਣ ਡਈ ਇਹਨਾਂ ਦੀਆਂ।
ਆਹੋ,
ਫੇਰ ਨਾਲੇ ਵੀ ਉਹਨਾਂ
ਇਹਨੂੰ ਤੇ ਅੱਗੇ ਹੀ
ਮੈਂ ਕਿਹਾ ਫੇਰ ਇਹਨਾਂ ਨੂੰ
ਨੂੰ ਪਤਾ ਲੱਗ
ਆਦਤ ਵਾ, ਇਹਨੂੰ ਤੇ ਅੱਗੇ ਹੀ ਆਦਤ ਵਾ ਕੰਧਾਂ ਨਾਲ ਗੱਲਾਂ ਲਾ ਕੇ ਸੁਣਦੀ, ਇਹਨੂੰ ਤੇ ਆਦਤ ਵਾ ਅੱਗੇ ਹੀ ਇਹਨੂੰ, ਤੇ ਆਪਾਂ ਦੀ ਤੇ ਆਦਤ ਨੀ ਚੁਗਲੀ
ਸ਼ਰਮ ਆਊਗੀ, ਤਾਂ ਇਹਨਾਂ ਨੂੰ ਫਿਰ ਸ਼ਰਮ ਆਊ। ਸਭ ਸੁਣਦੇ
ਆਹੋ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ
ਕਰਨ ਦੀ।
ਮੈਂ ਇਹਨਾਂ ਦੇ ਆ।
ਮੇਰੀ ਗੱਲ ਸੁਣ ਕਵਲ, ਤੂੰ ਵੀ ਸਿਆਣੀ
ਵੀ ਇਹ ਸਾਡੇ ਅਸੀਂ ਗੱਲਾਂ ਕਰਨ ਡਏ।
ਹਾਂ,
ਬਿਆਣੀ, ਤੂੰ ਵੀ ਇੰਨੇ ਚਿਰ ਦੀ ਆਈ ਆ, ਕਦੀ ਤੁਹਾਨੂੰ ਮਾੜੀ ਮੱਤ ਦਿੱਤੀ ਮੈਂ?
ਨਹੀਂ ਤਾਈ ਜੀ, ਤੁਸੀਂ ਸਾਨੂੰ ਕਦੀ ਕੋ ਆਖਿਆ ਹੀ ਨਹੀਂ ਆ।
ਜਾਂ ਕਦੀ ਇਹਨੂੰ ਦਿੱਤੀ ਹੋਵੇ ਜਾਂ ਕਦੀ ਇਹਦੇ ਮੁੰਡਿਆਂ ਨੂੰ ਦਿੱਤੀ ਹੋਵੇ ਮੱਤ ਹੈ?
ਮੈਂ ਇਹਦੀਆਂ ਨਹੁੰਆਂ ਨਾਲ ਕਿੰਨੀਆਂ ਕੁ ਕੁਤਰੀਆਂ ਲਾਈਆਂ ਕਦੀ?
ਮੈਂ ਆਪਣੇ ਮੁੰਡਿਆਂ ਵਾਂਗੂ ਇਹਨਾਂ ਨੂੰ ਸਮਝਦੀ ਆ ਵੀ ਚੱਲ ਮੇਰੇ ਆਪਣੇ ਹੀ, ਸਾਡੇ ਆਪਣੇ ਹੀ ਮੁੰਡੇ ਆ।
ਇਹ ਆਂਦੀ ਹੋਣੀ ਕਿ ਬਹਿ ਕੇ ਜਾਂਦੀ ਆ, ਬਹਿ ਕੇ ਖਾਣ ਡਈ।
ਇਹ ਤੇ ਵੱਢਣ ਵਾ, ਵੱਢਣ ਪੈਂਦੀ ਹੈ ਜੇ ਤੇ ਕਿਤੇ ਉਹਨਾਂ ਨੂੰ ਕੋਈ ਇਹਦੇ ਗਾੜੀ ਕੋਈ ਆ ਜਾਏ ਤੇ ਸਾਰੇ ਨੇ ਵੱਢਣ ਪੈਂਦੀ ਆ।
ਬਾਪੂ ਬੋਲ, ਤੂੰ ਵੀ ਬੋਲ ਕੁਝ। ਮਾਤਾ ਨੂੰ ਸਮਝਾ ਮਾਤਾ।
ਨਹੀਂ, ਉਹ ਕੀ ਪਤਾ
ਡੈਡੀ
ਇਹ
ਕਿੰਨਾ
ਨਹੀਂ ਕੋ ਜਾਂਦੇ
ਥੋੜੀ ਹੁਣ
ਕੁ ਕਹਿੰਦੀ
ਤਾਂ ਹੀ ਤੇ ਮੰਮੀ ਇਦਾਂ
ਸਿਆਣਾ ਬਿਆਣਾ ਤੇ
ਇਹਨੂੰ ਤੇਰੀ
ਕਰਦੇ ਆ।
ਇਹਨੂੰ ਥੋੜੀ ਹੋਣੀ ਚਾਹੀਦੀ ਆ।
ਸਰੀਕਣੀ ਦੀ ਚੌਧਰ ਚੱਲਦੀ ਘਰ 'ਚ ਤੇ ਮੇਰੀਆਂ ਨਹੁੰਆਂ ਮੈਨੂੰ ਪੁੱਛਦੀਆਂ ਨਹੀਂ।
ਮੈਂ ਤੇਰੇ ਵਾਂਗੂ ਛਿੱਤਰ ਥੱਲੇ ਤੇ ਨਵਾਂ ਰੱਖਣੀਆਂ ਹੀ ਨਹੀਂ ਗੀਆਂ, ਤੇ ਨਾ ਮੈਂ ਰੱਖਣੀਆਂ ਹੀ ਨਹੀਂ ਗੀਆਂ।
ਹਾਂ, ਮੈਂ ਤਾਂ ਰੱਖੀਆਂ, ਮੈਂ ਤਾਂ ਤੈਨੂੰ ਉਦਣ ਵੀ ਕਿਹਾ ਵੀ ਮੈਂ ਰੱਖੀਆਂ।
ਤੇ ਫਿਰ ਜਿੱਦਣ ਤੈਨੂੰ ਵੱਜੇ ਉਦਣ ਫਿਰ ਤੈਨੂੰ ਨਵਾਂ ਕੋ ਤੈਨੂੰ ਪਤਾ ਲੱਗੂਗਾ।
ਮਾਰ ਕੇ ਵੇਖਣ ਇਹਨਾਂ ਦੀ ਜੁਰਤ ਵਾ ਤੇ ਇਹਨਾਂ ਬਾਕੀ ਹੋਏ ਇਹਨਾਂ ਦੇ
ਮਾਰ ਆ ਹੀ ਜਾਂਦੇ ਨੇ ਦਿਨ, ਆ ਜਾਂਦੇ ਨੇ। ਜੀ ਜੀ ਮੈਨੂੰ ਸੁਣਦਾ, ਜੀ ਜੀ ਡੈਡੀ ਡੈਡੀ ਕਰਦੀਆਂ। ਕਦੀ ਤੈਨੂੰ ਮੰਮੀ ਮੰਮੀ ਆਖਿਆ ਕਦੀ?
ਤਪਲੇ ਭਾਂਡੇ ਨਾਲ ਵੱਖਰੇ ਕੀਤੇ ਤੇ ਇਹ ਕੀ ਯਾਦ ਕਰਨਗੇ ਮੈਨੂੰ?
ਪਹਿਲੀ ਮੈਨੂੰ ਦੱਸ, ਕਦੀ ਤੈਨੂੰ ਉਹਦੀ ਮੰਮੀ ਮੰਮੀ ਆਖਿਆ ਕਦੀ? ਤੁਹਾਨੂੰ ਮੈਨੂੰ ਦੱਸਾਂ ਕਦੀ? ਮੈਨੂੰ ਨੀ ਮੈਂ ਕਦੀ ਤੈਨੂੰ ਉਹਨਾਂ ਕਦੀ ਏਦਾਂ ਆਖਿਆ ਹੋਵੇ।
ਤੇ ਤੂੰ ਹੀ ਨਵਾਂ ਨੂੰ ਮੁਖਤਿਆਰੀ ਦਿੱਤੀ, ਉੱਥੋਂ ਲੀੜੇ ਬਣਾ ਲਿਆ, ਉੱਥੋਂ ਆਹ ਬਣਾ ਲਿਆ।
ਤੇ ਅੱਜ ਕੱਲ ਚੱਲਦਾ ਹੀ ਇਹੋ ਕੋਹ ਆ, ਇਹੋ ਕੋਹ ਹੀ ਚੱਲਦਾ ਵਾ।
ਮੈਂ ਨੀ ਇਹ ਕੰਮ ਕਰਨ ਦੇਣੇ। ਇਹਨਾਂ ਨੂੰ ਵਾਰਾ ਖਾਂਦਾ ਤੇ ਮੈਨੂੰ ਦੋ ਟਿੱਕੀਆਂ ਦੇਣ, ਨਹੀਂ ਵਾਰਾ ਖਾਂਦਾ ਤੇ ਮੈਨੂੰ ਨਾ ਦੇਣ, ਮੇਰੇ ਕੋਲ ਬਹੁਤ।
ਨਹੀਂ ਜੇ ਸਾਨੂੰ ਡੈਡੀ ਕੁਛ ਨਹੀਂ ਆਂਦਾ, ਅਸੀਂ
ਹਾਂ,
ਓਏ ਇਹਦਾ ਦਿਮਾਗ ਖਰਾਬ ਆ ਬੁੱਢੜੀ ਦਾ।
ਡੈਡੀ ਨੂੰ ਕਦੀ ਕੋ ਆਖਿਆ ਹੀ ਨਹੀਂ।
ਡੈਡੀ ਨੂੰ ਦੇ ਦੋ।
ਡੈਡੀ ਨੂੰ ਜੀ ਜੀ ਕਰੀਦਾ, ਡੈਡੀ ਜੀ ਕਹੀਦਾ ਵਾ।
ਤਾਂ ਹੀ ਤੇ ਕਿਹਾ
ਹਾਂ।
ਇਹ ਮੰਮੀ ਤਾਂ ਸਾਨੂੰ ਬਿਨ ਗੱਲ ਤੋਂ ਹੀ ਸਾਨੂੰ ਮਤਲਬ ਟੋਕਾ ਟੋਕੀ ਕਰਦੇ ਰਹਿੰਦੇ।
ਉਹ ਤੇ ਇਹ ਨੀ ਮੈਂ ਤੁਹਾਨੂੰ ਆਂਦੀ, ਇਹ ਤੁਹਾਡੇ ਘਰ ਦਾ ਮਸਲਾ ਵਾ। ਗੱਲ ਅਸਲੀ
ਇਹ ਉਹਦੀ
ਗੱਲ ਪਤਾ ਕੀ ਆ ਤਾਈ ਜੀ,
ਜਿਹੜੀ ਮੈਂ ਗੱਲ ਨਾ, ਤੂੰ ਮੈਨੂੰ ਦੱਸ।
ਉਹਦੇ ਚ ਮਸਲਾ ਇਹਦੇ ਚ।
ਗੱਲ ਸਾਰੀ ਇਹ ਆ, ਇਹ ਦੋਵੇਂ ਭਰਾ ਨਹੀਂ ਮੰਮੀ ਦੇ ਗਾੜੀ ਕੂਏ।
ਹਾਂ,
ਹੁਣ ਜੇ ਨਿੱਕਾ ਕੂਇਆ ਵਾ ਤੇ ਹੁਣ ਮੰਮੀ ਨੂੰ ਲੱਗਦੇ ਉਹਨੂੰ ਆਂਦੇ ਨਹੀਂ ਡਰਦੇ ਕੁਝ, ਪਤਾ ਵਾ ਵੀ ਉਹਨੇ ਗਾੜੀ ਵਾਲਾਂ ਨੂੰ ਪੈਣਾ ਤੇ ਫਿਰ ਸਾਰਾ ਸਾਡੇ ਤੇ ਰੋਹ ਪਾਉਂਦੇ ਹੀ।
ਕਿਉਂ ਵਾਲਾਂ ਨੂੰ ਪੈਣਾ ਵਾ?
ਆਹੋ, ਕਹ ਫਿਰ ਠਾ ਲਓ।
ਹਾਂ, ਠਾਲੂਗੀ।
ਆਹੋ, ਫਿਰ ਉਹ ਤੇ ਉੱਠਦਾ ਨੀ ਤੁਹਾਡੇ ਕੋਲੋਂ।
ਉਹ ਨਿੱਕਾ ਉਹ ਮੇਰੇ ਕੋਲ ਲੈ ਲੈ ਫਿਰ ਗਾੜੀ ਨੋਟ, ਨਾ ਉੱਠੂਗਾ ਤੇ ਤੁਹਾਨੂੰ ਤੇ ਮਿਲਦੇ ਆ। ਗਰਮੀਆਂ ਨਾਲ ਗਰਮੀਆਂ ਵਾਲੇ ਤੇ ਸਿਆਲ ਨਾਲ ਸਿਆਲ ਵਾਲੇ, ਤਾਂ ਹੀ ਤੁਹਾਨੂੰ ਗੱਲਾਂ ਆਉਂਦੀਆਂ।
ਚੱਲ ਭੈਣਾ, ਆਪਣਾ ਘਰ ਹੁਣ ਆਪੇ ਸੰਭਾਲ, ਕੱਲ ਨੂੰ ਮੈਨੂੰ ਨਾ ਆਵਾਜ਼ ਮਾਰੀ ਵੀ ਜਿਹੜੀ ਤੀਜੀ ਗੱਲ ਵਾ।
ਆਹੋ, ਜੇ ਕਿਤੇ ਮੈਂ ਹੁਣ ਕੁੜ ਕੁੜ ਕਰਦੀਆਂ ਵੇਖ ਲਈਆਂ ਨਾ ਕਿਤੇ, ਤਾਂ ਹੀ ਤੇ ਮੈਂ ਕਿਹਾ।
ਤੇ ਕੀ ਕਰ ਲੇਂਗੀ ਤੂੰ ਮੈਨੂੰ? ਕੀ ਕਰ ਲੇਂਗੀ? ਕੋੜ ਕੋੜ ਕਰ ਲੇਂਗੀ? ਇਹ ਤੂੰ ਇਹਨੇ ਕਿਤੇ ਵਾਕਾ ਤੇ ਤੂੰ ਆਪ ਨਹੀਂ
ਤਾਈ ਜਾ, ਕੋਈ ਨੀ
ਆਹੋ,
ਰਹਿੰਦੀ।
ਤਾਈ, ਜਾ ਤੂੰ
ਕੋਈ ਨੀ ਤਾਈ, ਤਾਂ ਗਰਮ ਨਾ ਹੋ ਤੁਸੀਂ।
ਤਾਂ ਹੀ ਤੇ ਕਿਹਾ
ਉਹ ਜਾਓ ਤੁਸੀਂ ਆਪੇ ਸੁੱਤ ਰਹਿਣੀ ਹੈ।
ਜਦੋਂ ਮੈਂ ਇੱਧਰ ਉੱਧਰ ਹੋ ਜਾ, ਕੰਧਾਂ ਨੂੰ ਝਾਤੀਆਂ ਵੱਜਦੀਆਂ।
ਚੱਲ ਮੰਮੀ, ਤੁਸੀਂ ਵੀ ਬੱਸ ਕਰਿਆ ਕਰੋ, ਤੁਸੀਂ ਵੀ ਗੱਲ ਤੇ ਮਗਰ ਪੈ ਜਾਂਦੀ।
ਜਾਓ ਤੁਸੀਂ ਵੀ ਜਾਓ, ਜਿਹੜਾ ਡੈਡੀ ਚੰਗਾ ਇਹਨੂੰ ਦੇ ਦਿਆ ਕਰੋ ਪਰੌਂਠੇ ਤੇ ਮਾਂ ਨੂੰ ਰਹਿਣ ਦੋ।
ਹਾਂ, ਤੇ ਡੈਡੀ ਚੰਗਾ, ਡੈਡੀ ਨੇ ਜੀ ਜੀ ਆਖਣਾ।
ਨਹੀਂ, ਤੇਰਾ ਦਿਨ ਨਹੀਂ ਚੜਿਆ ਅਜੇ? ਹਾਂ ਵੇ, ਤੈਨੂੰ ਸ਼ਰਮ ਦਾ ਤੈਨੂੰ ਘਾਟਾ। ਹਾਂ, ਤੇਰਾ ਕਰਕੇ ਮੈਂ ਜੀ ਜੀ ਨਾਲ ਖਪਣ ਡਈ, ਉਹ ਆਂਦੇ ਕਿੱਥੇ ਏ ਤੇਰਾ ਲਾਡਲਾ? ਮਾਰਾਂ ਇੱਕ ਤੇਰੇ ਨੱਕ ਦਾ ਮੁੱਕੀ ਕਰਕੇ ਤੇਰੇ, ਅੱਧਾ ਦਿਨ ਆਇਆ, ਤੇਰਾ ਕਿਹੜੇ ਵੇਲੇ ਉੱਠਣ ਦਾ ਵੇ?
ਕੀ ਹੋਇਆ ਵਾ?
ਹੂੰ?
ਕੀ ਹੋਇਆ?
ਉੱਠ ਜਾ, ਉੱਠ। ਉੱਤੋਂ ਦਿਨ ਵੇ ਹਾਂ, ਸੂਰਜ ਵੇ ਕਿੱਥੇ ਆਇਆ ਸਿਰ ਤੇ। ਅੱਧੀ ਅੱਧੀ ਰਾਤ ਤੂੰ ਘਰ ਆਉਣਾ ਤੇ ਮੁੜ ਕੇ ਤੂੰ ਫੋਨ ਨਹੀਂ ਛੱਡਦਾ।
ਹੋਇਆ ਕੀ ਆ?
ਨਹੀਂ, ਆਹ ਕਿਹੜਾ ਵੇਲਾ ਤੇਰਾ ਉੱਠਣ ਦਾ, ਪਹਿਲਾਂ ਮੈਨੂੰ ਦੱਸ ਤੇ ਸਹੀ।
ਉਹ ਨੀਂਦ ਆਉਣ ਡਈ ਤੇ ਮੈਂ ਕੀ ਕਰਦਾ?
ਤੇ ਫੇਰ ਟਾਈਮ ਨਾਲ ਘਰ ਆ ਜਾਇਆ ਕਰ, ਨੀਂਦ ਆਉਂਦੀ ਹੈ ਤੇ ਟਾਈਮ ਨਾਲ ਸੌਂਇਆ ਕਰ, ਟਾਈਮ ਨਾਲ ਪੱਕਦੀਆਂ ਨੀ, ਤੈਨੂੰ ਫੜਾਉਂਦੀਆਂ ਨੀ ਉਹ?
ਤੇ ਮੈਂ ਕੀ ਕਰਦਾ?
ਮੈਂ ਕੀ ਕਰਦਾ ਤੇ ਕਿੰਨੇ ਕਰਨਾ?
ਹੁਣ ਹੋਇਆ ਕੀ ਆ?
ਨਹੀਂ, ਇੱਥੇ ਤੇ ਤੂੰ ਆਂਹਦਾ ਮੈਂ ਕੀ ਕਰਾਂ, ਤੇ ਬਾਹਰ ਕਿੰਨੇ ਕਰਨਾ? ਚੱਲ ਇਹ ਦੱਸ, ਬਾਹਰ ਦਾ ਤੇ ਬੜੀ ਰੱਟ ਲਾਈ।
ਆਹੋ, ਬਾਹਰ ਤੇ ਕਰ ਹੀ ਲੈਣਾ ਫਿਰ।
ਕਰ ਹੀ ਲੈਣਾ। ਉਹਨਾਂ ਨਾਲ ਮੈਂ ਜੀ ਜੀ ਨਾਲ ਬੁਰੀ ਬਣ ਡਈ ਆ ਵੀ ਮੈਂ ਵਿਜੇ ਨੂੰ ਬਾਹਰ ਘੱਲ ਦੇਣਾ, ਵਿਜੇ ਨੂੰ ਬਾਹਰ ਘੱਲ ਦੇਣਾ। ਉਹਨਾਂ ਦੇ ਸਾਹਮਣੇ ਮੈਂ ਸ਼ਰਮ ਦੀ ਮਾਰੀ ਫੇਰ ਨਹੀਂ ਗੱਲ ਕਰਦੀ।
ਘੱਲੋ ਫਿਰ ਬਾਹਰ ਕੇ।
ਉਹਨਾਂ ਨੂੰ ਤਾਂ ਬੜੀ ਜਿੰਨਾ ਵਾ ਵੀ ਭਰਜਾਈਆਂ ਨੂੰ ਕਹਿ ਕੇ ਕਿ ਮੰਮੀ ਨੂੰ ਕਹੋ ਵੀ ਮੈਨੂੰ ਬਾਹਰ ਘੱਲ ਦੋ, ਮੈਂ ਨਹੀਂ ਘੱਲਣਾ। ਖਲੋ ਹੁਣ ਕਿ ਅਜੇ ਵੀ ਨਹੀਂ ਉੱਠਣਾ।
ਉਹ ਚੱਲ ਮਾਤਾ, ਚਾਹ ਲਿਆ, ਮੈਂ ਸ਼ਹਿਰ ਜਾਣਾ ਮਾੜਾ ਜਿਹਾ ਯਾਰ।
ਸ਼ਹਿਰ ਕੀ ਕਰਨ ਜਾਣਾ?
ਆ ਫੋਨ ਆਉਣ ਡਿਆ ਮੁੰਡੇ ਦਾ ਕਿਤੇ ਦਾ।
ਤੈਨੂੰ ਮੁੰਡਿਆਂ ਦੇ ਜ਼ਿਆਦੇ ਫੋਨ ਨਹੀਂ ਆਉਣ ਡਿਆ
ਆਉਣ ਡਿਆ ਵਾ, ਕੀ ਕਰਾਂ, ਮੈਂ ਜਾਣਾ ਵਾ ਕਿ ਤੁਸੀਂ ਤੇ ਬਾਹਰ ਤੁਸੀਂ ਤੇ ਜਾਣਾ ਹੋਊ ਕੋਈ ਕੰਮ ਤੇਰਾ ਜ਼ਿਆਦਾ ਜ਼ਰੂਰੀ ਆ।
ਲੈਣ ਕੀ ਜਾਣਾ ਸ਼ਹਿਰ? ਤੈਨੂੰ ਕੱਲੇ ਨੂੰ ਜ਼ਿਆਦਾ ਕੰਮ ਰਹਿੰਦਾ ਸ਼ਹਿਰ?
ਹਾਂ, ਮੈਨੂੰ
ਉਹ ਤੇ ਦੂਜੇ ਵਿਆਹੇ ਜਿਹੜੇ, ਉਹ ਤੇ ਜਾਂਦੇ ਨੇ ਅਜੇ ਤੱਕ ਕੱਲੇ ਸ਼ਹਿਰ।
ਮੈਨੂੰ ਤੇ ਜਾਣਾ ਹੀ ਪੈਂਦਾ ਨਾ ਫਿਰ ਯਾਰਾਂ ਦੋਸਤਾਂ ਨਾਲ, ਮੈਂ ਤੇ ਜਾਣਾ।
ਅੱਛਾ, ਤੂੰ ਪਿੰਡ ਦੀ ਸਰਪੰਚੀ ਰਹੀ ਹੋਣੀ।
ਆਹੋ, ਲਈ ਆਗੇ, ਤੁਸੀਂ ਤੇ ਬਾਹਰ ਨਹੀਂ
ਮੈਂ ਨਹੀਂ ਇਹ ਟਾਈਮ ਤੈਨੂੰ ਚਾਹ ਦੇਣੀ। ਅੱਛਾ।
ਮੈਂ ਤੇ ਸੌ ਜਾਣਾ ਏਦਾਂ ਹੀ।
ਸੌਂ ਜਾਣਾ।
ਜਾ ਲਿਆ ਕੇ, ਚਾਹ ਲਿਆ ਕੇ ਦੇ।
ਭੁੱਖਾ ਹੀ ਨਖੱਤਿਆ ਸੁੱਤਾ ਹੋਣਾ, ਤੈਨੂੰ ਉਹਨਾਂ ਨੇ ਕਿੱਥੋਂ ਰੋਟੀ ਫੜਾਈ ਹੋਣੀ ਆ?
ਚੰਗਾ, ਚਾਹ ਲਿਆ, ਚਾਹ, ਮੈਂ ਜਾਣਾ ਸ਼ਹਿਰ, ਫੋਨ ਆਈ ਜਾਂਦੇ ਵੇ, ਆਹ ਕਿੰਨੇ ਫੋਨ ਆ ਗਏ ਸਵੇਰ ਦੇ।
ਗੇਟ ਬਾਹਰ ਲੰਘ ਕੇ ਵਿਖਾਲੀ ਮੈਨੂੰ ਤੇ ਤੇਰੀ ਲੱਤ ਨਾ ਵੱਢੀ ਤੇ ਤੂੰ ਵੀ ਮੈਨੂੰ ਆਖੀਂ ਚੰਗਾ।
ਨਾ ਤਾਂ ਮੈਂ ਸੌ ਜਾਣਾ ਫੇਰ, ਮੈਨੂੰ ਕੀ ਆ।
ਸੌਂ ਜਾ, ਘਰੇ ਸੁੱਤਾ ਠੀਕ ਆ, ਉਹਨੂੰ ਬਾਹਰ ਫਿਰਦਾ ਨੀ ਚੰਗਾ ਲੱਗਦਾ।
ਮੈਂ ਸੌ ਜਾਣਾ ਵਾ।
ਨਾ ਮੈਂ ਫਿਰਨ ਦੇਣਾ, ਨਾ ਉਹ ਦੂਜੇ ਫਿਰਦੇ, ਨਾ ਮੈਂ ਤੈਨੂੰ ਫਿਰਨ ਦੇਣਾ।
ਆਹ।
ਦਫਾ ਹੋ, ਸੁੱਤਾ ਰਹਿ। ਦੇ ਦੇਣਗੇ ਤੈਨੂੰ ਵਧੀਆਂ ਘਟੀਆਂ, ਉਹਨਾਂ ਨੇ ਕਿਹੜਾ ਤੈਨੂੰ ਸੱਜਰੀਆਂ ਲਾਹ ਲਾਹ ਦੇਣੀਆਂ।